ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀਗੇ, ਇਸ ਕਰਕੇ ਕਿਉਂਕਿ ਦਿੱਲੀ ਨੇ ਕਦੇ ਵੀ ਪਹਿਲਾਂ ਵੀ ਗੱਲ ਨਹੀਂ ਸੁਣੀ ਤੇ ਨਾ ਹੁਣ ਸੁਣਨ ਨੂੰ ਤਿਆਰ ਸੀਗੀ। ਜਦੋਂ ਚੀਨ ਵਾਲਾ ਏਰੀਆ, ਜਿੱਥੇ ਕਿ 2500 ਵਰਗ ਕਿਲੋਮੀਟਰ ਇਲਾਕਾ ਇਸ ਮੋਦੀ ਹਕੂਮਤ ਦੇ ਉਸ ਦੇ ਵਿੱਚ ਚੀਨ ਨੇ ਦੱਬ ਲਿਆ ਤੇ 45,000 ਵਰਗ ਕਿਲੋਮੀਟਰ ਪਹਿਲਾਂ ਇਲਾਕਾ ਦੱਬਿਆ ਵਾ, ਵੀ ਜਿਹੜੀਆਂ ਸਾਡੀਆਂ ਅਦਾਲਤਾਂ ਨੂੰ ਜਿਵੇਂ ਕਾਰਵਾਈ ਕਰਨੀ ਚਾਹੀਦੀ ਆ, ਉਹ ਉੱਦਾਂ ਨਹੀਂ ਹੋ ਰਹੀ। ਇੱਕ ਬੀਜੇਪੀ ਦਾ ਜਿਹੜਾ ਆਗੂ ਆ ਮਿਸਟਰ ਜਾਖੜ, ਮੈਂ ਉਹਦਾ ਬਿਆਨ ਸੁਣ ਕੇ ਬੜਾ ਹੈਰਾਨ ਹੋਇਆ। ਉਹ ਕਹਿੰਦਾ ਕਿ ਜਿਹੜੇ ਕਿਸਾਨ ਆਗੂ ਇੱਥੇ ਡਟੇ ਹੋਏ ਆ, ਵੀ ਇਹਨਾਂ ਨੂੰ ਅਕਲ ਤੋਂ ਕੰਮ ਲੈਣਾ ਚਾਹੀਦਾ, ਇਹ ਕਿਸਾਨਾਂ ਨੂੰ ਮਰਾ ਰਹੇ ਆ। ਉਹਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਕਿਸਾਨਾਂ ਨੂੰ ਜਿਹੜੇ ਮਾਰ ਰਹੇ ਆ, ਉਹਨਾਂ ਬਾਰੇ ਤੂੰ ਦੁਮਛੱਲਾ ਬਣ ਕੇ ਇੱਕ ਲਫ਼ਜ਼ ਨਹੀਂ ਬੋਲ ਰਿਹਾ। ਆਪਣੇ ਆਕਾਵਾਂ ਨੂੰ ਕਹਿਣ ਦੀ ਬਜਾਏ ਵੀ ਤੁਸੀਂ ਪੈਰਾ ਮਿਲਟਰੀ ਫੋਰਸਿਸ ਲਾ ਕੇ ਕਿਉਂ ਇਹਨਾਂ ਨਿਹੱਥੇ ਬੰਦਿਆਂ ਤੇ ਗੋਲੀਆਂ ਚਲਾ ਰਹੇ ਹੋ, ਤਸ਼ੱਦਦ ਕਰ ਰਹੇ ਹੋ, ਤੇ ਉਲਟਾ ਤੂੰ ਇਹਨਾਂ ਨੂੰ ਸਲਾਹ ਦੇ ਰਿਹਾ। ਤੇਰੀਆਂ ਲੱਤਾਂ 'ਚ ਜੇ ਦਮ ਹੁੰਦਾ ਤਾਂ ਉਹਨੂੰ ਇੱਥੇ ਆ ਕੇ ਇਹਨਾਂ ਦੀ ਗੱਲ ਕਰਨੀ ਚਾਹੀਦੀ ਸੀਗੀ। ਕਿਹੜੀ ਵੀ ਸਰਕਾਰ ਦੇ ਵਿੱਚ ਆਉਂਦੇ ਆ, ਹਰੇਕ ਹਰੇਕ ਆ ਕੇ ਕਹਿ ਦਿੰਦਾ ਅਸੀਂ ਸਵਾਮੀਨਾਥਨ ਰਿਪੋਰਟ ਦੀ ਲਾਗੂ ਕਰਾਂਗੇ, ਪਰ ਕਰਦਾ ਕੋਈ ਨਹੀਂ। ਜੇ ਅਸਲੀ ਹਮਦਰਦੀ ਹੁੰਦੀ ਤਾਂ ਪੰਜਾਬ ਪੁਲਿਸ ਨਾਲ ਦੀ ਨਾਲ ਅਰੈਸਟ ਕਰਦੀ, ਜਦੋਂ ਉੱਥੇ ਟਰੈਕਟਰ ਟਰਾਲੀਆਂ ਆ ਕੇ ਭੰਨ ਰਹੇ ਸੀਗੇ, ਇਹਨਾਂ ਦੀਆਂ ਟੈਂਕੀਆਂ ਤੋੜ ਰਹੇ ਤੇ ਇਹਨਾਂ ਦੀ ਕਣਕ ਚੋਰੀ ਕਰਕੇ ਲਿਜਾ ਰਹੇ ਸੀ, ਤਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀਗੀ। ਤਾਂ ਪੰਜਾਬ ਪੁਲਿਸ ਉੱਥੇ ਤਾੜੀਆਂ ਮਾਰਨ ਰੱਖੀ ਸੀਗੀ। ਪੰਜਾਬ ਸਰਕਾਰ ਦਾ ਰੋਲ, ਪੰਜਾਬੀ ਜੇ ਤੁਹਾਨੂੰ ਕਹਿ ਦਿੰਦਾ, ਦੋਗਲਾ ਰੋਲ ਆ। ਇਹ ਕੋਈ ਵਿਆਹ ਨਹੀਂ ਹੈ, ਇਹ ਸੰਘਰਸ਼ ਚੱਲ ਰਿਹਾ ਇੱਥੇ। ਅਸੀਂ ਆਏ ਆ, ਨਾ ਅਸੀਂ ਇਹਨਾਂ ਨੂੰ ਜਾਣਦੇ ਹਾਂ, ਨਾ ਇਹ ਸਾਨੂੰ ਜਾਣਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਅਰਜਿੰਦਰ ਭੱਟ। ਸ਼ੰਭੂ ਬੈਰੀਅਲ ਦੇ ਉੱਤੇ ਖੜੇ ਆ, ਕਿਸਾਨ ਡਟੇ ਹੋਏ ਨੇ। ਕਿਸਾਨਾਂ ਦੇ ਮਨਾਂ ਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਉਹ ਜਿੱਤ ਕੇ ਵਾਪਸ ਪਰਤਣਗੇ। ਗੱਲਬਾਤ ਵੀ ਕਰਾਂਗੇ, ਅਭਿਜੀਤ ਸਿੰਘ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਹੋਰ ਵੀ ਜਿਹੜੇ ਜਥੇਬੰਦੀਆਂ ਅਲੱਗ-ਅਲੱਗ ਇਲਾਕੇ ਤੋਂ ਪਹੁੰਚ ਰਹੇ, ਉੱਥੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਵੀ ਸੰਗਤ ਇੱਥੇ ਆਪਣੀ ਹਾਜ਼ਰੀ ਲਗਵਾ ਰਹੀ ਹੈ, ਕਿਉਂਕਿ ਕਹਿੰਦੇ ਨੇ ਦੇਸ਼ ਦਾ ਅੰਨਦਾਤਾ ਕਿਸਾਨ, ਜੇਕਰ ਕਿਸਾਨ ਖਤਮ ਹੁੰਦਾ ਤਾਂ ਉਸ ਨੂੰ ਉਸ ਦੀ ਮਾਰ ਸਾਰੇ ਵਰਗ ਨੂੰ ਪਵੇਗੀ। ਗੱਲਬਾਤ ਵੀ ਕਰਾਂਗੇ, ਅਭਿਜੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ ਅਸੀਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਕਿਸਾਨੀ ਸੰਘਰਸ਼ ਨੂੰ, ਕਿਵੇਂ ਦੇਖਦੇ ਹੋ?
ਦੇਖੋ, ਕਿਸਾਨੀ ਸੰਘਰਸ਼ ਜਿਹੜਾ ਕਿ ਬਿਲਕੁਲ ਕਿਸਾਨਾਂ ਦੀਆਂ ਮੁੱਦਾ, ਜਿਹੜੇ ਕਿਸਾਨਾਂ ਦੀਆਂ ਮੰਗਾਂ, ਜਿਵੇਂ MSP ਦੀ ਮੰਗ ਆ ਕਾਨੂੰਨੀ ਰੂਪ ਦੇਣ ਦੇ ਲਈ, ਜਾਂ ਲਖੀਮਪੁਰ ਦੇ ਜਿਹੜੇ ਦੋਸ਼ੀਆਂ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ, ਜਾਂ ਕਰਜ਼ੇ ਮਾਫੀ ਵਾਲੀ, ਜਾਂ ਜਿੰਨੀਆਂ ਵੀ ਮੰਗਾਂ, ਜਾਇਜ਼ ਮੰਗਾਂ ਨੂੰ ਲੈ ਕੇ ਇਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀਗੇ। ਇਸ ਕਰਕੇ ਕਿਉਂਕਿ ਦਿੱਲੀ ਨੇ ਕਦੇ ਵੀ ਪਹਿਲਾਂ ਵੀ ਗੱਲ ਨਹੀਂ ਸੁਣੀ ਤੇ ਨਾ ਹੁਣ ਸੁਣਨ ਨੂੰ ਤਿਆਰ ਸੀਗੀ, ਤੇ ਉਹਨਾਂ ਨੂੰ ਇਹ ਉੱਥੇ ਜਾ ਕੇ ਆਪਣਾ ਜਿਸ ਹਿਸਾਬ ਦੇ ਨਾਲ ਪੁਰਅਮਨ ਤਰੀਕੇ ਨਾਲ ਜਦੋਂ ਜਾ ਰਹੇ ਆ, ਤਾਂ 10 ਤਰੀਕ ਨੂੰ ਹੀ ਇੱਥੇ ਇਹਨਾਂ ਨੇ ਜਿਹੜੀ ਆ ਘੇਰਾਬੰਦੀ, ਜਿਵੇਂ ਤੁਸੀਂ ਦੇਖ ਰਹੇ ਹੋ ਪਿੱਛੇ ਵੀ, ਜਿਵੇਂ ਕੰਕਰੀਟ ਦੀਆਂ ਇਹਨਾਂ ਨੇ ਦੀਵਾਰਾਂ ਲਾਈਆਂ ਵੀਆਂ, ਕਿੱਲਾਂ ਲਾਈਆਂ ਵੀਆਂ, ਕੰਡਿਆਲੀ ਤਾਰ ਜਿਹੜੀ ਕਿ ਸੁਪਰੀਮ ਕੋਰਟ ਵੱਲੋਂ ਵੀ ਮਨ੍ਹਾ ਕਰੀ ਵੀ ਆ ਵੀ ਇਹੋ ਜਿਹੀ ਤੁਸੀਂ ਨਹੀਂ ਲਾ ਸਕਦੇ, ਤਾਂ ਉਹ ਲਾ ਕੇ ਫੇਰ ਜਦੋਂ 13 ਤਰੀਕ ਦਾ ਸਮਾਂ ਆਉਂਦਾ, ਜਿਵੇਂ ਟੀਅਰ ਗੈਸ ਦੀ ਸ਼ੈਲਿੰਗ ਕਰਦੇ ਆ, ਡਰੋਨਾਂ ਨਾਲ ਕਰਦੇ ਆ ਤੇ ਇਸ ਤਰ੍ਹਾਂ ਦੇ ਬੁਲਟ ਫਾਇਰ ਕਰਦੇ ਆ ਵੀ ਲੋਕ ਕਿਸਾਨਾਂ ਦੀਆਂ ਲੱਤਾਂ ਤੋੜ ਦਿੰਦੇ ਆ, ਕਈਆਂ ਦੀਆਂ ਅੱਖਾਂ 'ਚ ਪੈਲਟ ਗਨਜ਼ ਵਰਦੀਆਂ, ਕਈਆਂ ਦੀਆਂ ਛਾਤੀਆਂ ਐਂ ਭਰੀਆਂ ਵੀਆਂ ਜਿਵੇਂ ਉਹਨਾਂ ਨੂੰ ਚੇਚਕ ਹੋਈ ਹੁੰਦੀ ਆ। ਅਪਾਹਜ ਤੱਕ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜੀ ਕਿ ਬਹੁਤ ਹੀ ਭਾਰਤ ਦੇ ਵਿੱਚ ਜਦੋਂ ਕਿ ਫੰਡਾਮੈਂਟਲ ਰਾਈਟ ਦੇ ਅਧੀਨ ਉਹਨਾਂ ਨੂੰ ਪੁਰਅਮਨ ਤਰੀਕੇ ਨਾਲ ਆਪਣੀ ਗੱਲ ਰੱਖਣ ਦਾ ਅਧਿਕਾਰ ਆ, ਤਾਂ ਉਸ ਵਕਤ ਸਰਕਾਰ ਵੱਲੋਂ ਅਜਿਹਾ ਜ਼ਬਰ ਕਰਨਾ ਐਂ ਲੱਗਦਾ ਵੀ ਜਿਵੇਂ ਇਹ ਕਿਸੇ ਦੂਜੇ ਦੇਸ਼ ਦੇ ਵਸਨੀਕ ਹੁੰਦੇ ਆ। ਤੇ ਬੜਾ ਹੀ ਅਫਸੋਸ ਹੁੰਦਾ ਕਿ ਆਪਣੇ ਹੀ ਵਸਨੀਕ, ਆਪਣੇ ਹੀ ਉਸ ਕਿਸਾਨ ਜਿਹਦਾ ਕਿ ਨਾਅਰਾ ਲਾਇਆ ਜਾਂਦਾ ਕਦੇ ਜੈ ਜਵਾਨ ਜੈ ਕਿਸਾਨ, ਹੁਣ ਜੈ ਕਿਸਾਨ ਨੂੰ ਥੱਲੇ ਰੱਖ ਕੇ ਜਵਾਨਾਂ ਤੋਂ ਕਿਸਾਨਾਂ ਨੂੰ ਮਰਵਾ ਰਹੇ ਆ। ਤੇ ਜਦੋਂ ਚੀਨ ਵਾਲਾ ਏਰੀਆ ਜਿੱਥੇ ਕਿ 2500 ਵਰਗ ਕਿਲੋਮੀਟਰ ਇਲਾਕਾ ਇਸ ਮੋਦੀ ਹਕੂਮਤ ਦੇ ਉਸ ਦੇ ਵਿੱਚ ਚੀਨ ਨੇ ਦੱਬ ਲਿਆ ਤੇ 45,000 ਵਰਗ ਕਿਲੋਮੀਟਰ ਪਹਿਲਾਂ ਇਲਾਕਾ ਦੱਬਿਆ ਹੋਇਆ, ਉੱਧਰ ਨੂੰ ਇਹਨਾਂ ਦੀ ਦੇਖਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਇਹ ਕਿਸਾਨ ਜਿਹੜੇ ਕਿ ਬੜੇ ਆਰਾਮ ਦੇ ਨਾਲ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਆ, ਉਹਨਾਂ ਨੂੰ ਰੋਕ ਰਹੇ ਆ। ਤੇ ਅਫਸੋਸ ਮੈਨੂੰ ਇਸ ਗੱਲ ਦਾ ਹੋਰ ਵੀ ਹੋ ਰਿਹਾ ਹੈ ਵੀ ਜਿਹੜੀਆਂ ਸਾਡੀਆਂ ਅਦਾਲਤਾਂ ਨੂੰ ਜਿਵੇਂ ਕਾਰਵਾਈ ਕਰਨੀ ਚਾਹੀਦੀ ਆ, ਉਹ ਉੱਦਾਂ ਨਹੀਂ ਹੋ ਰਹੀ। ਤੇ ਇਹ ਵੀ ਲੱਗਦਾ ਹੈ ਵੀ ਜਿਸ ਹਿਸਾਬ ਦੇ ਨਾਲ ਸਾਰਾ ਸਿਸਟਮ ਹੀ ਕਲੈਪਸ ਹੋ ਗਿਆ ਸਾਰਾ, ਕਿਤੋਂ ਵੀ ਜਿਹੜੀ ਇਨਸਾਫ ਦੀ ਜਿਹੜੀ ਆ ਕਿਰਨ ਨਜ਼ਰ ਨਹੀਂ ਆ ਰਹੀ। ਤੇ ਇੱਕ ਬੀਜੇਪੀ ਦਾ ਜਿਹੜਾ ਆਗੂ ਆ ਮਿਸਟਰ ਜਾਖੜ, ਮੈਂ ਉਹਦਾ ਬਿਆਨ ਸੁਣ ਕੇ ਬੜਾ ਹੈਰਾਨ ਹੋਇਆ। ਉਹ ਕਹਿੰਦਾ ਕਿ ਜਿਹੜੇ ਕਿਸਾਨ ਆਗੂ ਇੱਥੇ ਡਟੇ ਹੋਏ ਆ ਵੀ ਇਹਨਾਂ ਨੂੰ ਅਕਲ ਤੋਂ ਕੰਮ ਲੈਣਾ ਚਾਹੀਦਾ, ਇਹ ਕਿਸਾਨਾਂ ਨੂੰ ਮਰਾ ਰਹੇ ਆ। ਉਹਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਕਿਸਾਨਾਂ ਨੂੰ ਜਿਹੜੇ ਮਾਰ ਰਹੇ ਆ ਉਹਨਾਂ ਬਾਰੇ ਤੂੰ ਦੁਮਛੱਲਾ ਬਣ ਕੇ ਇੱਕ ਲਫ਼ਜ਼ ਨਹੀਂ ਬੋਲ ਰਿਹਾ। ਵੀ ਉਹ ਲੋਕ ਜਿਹੜੇ ਕਿ ਪੁਰਅਮਨ ਤਰੀਕੇ ਨਾਲ ਇੱਥੇ ਜਾਂ ਖਨੌਰੀ ਜਾਂ ਕਿਤੇ ਵੀ ਬੈਠੇ ਆ, ਪੁਰਅਮਨ ਤਰੀਕੇ ਨਾਲ ਜਾਣਾ ਚਾਹੁੰਦੇ ਆ ਦੇਸ਼ ਦੀ ਰਾਜਧਾਨੀ ਦਿੱਲੀ, ਕਿ ਜਿਹੜੀ ਕਿ ਸਾਰੇ ਭਾਰਤ ਦੀ ਰਾਜਧਾਨੀ ਆ, ਤੇ ਉਹਨਾਂ ਨੂੰ ਆਪਣੇ ਆਕਾਵਾਂ ਨੂੰ ਕਹਿਣ ਦੀ ਬਜਾਏ ਵੀ ਤੁਸੀਂ ਪੈਰਾ ਮਿਲਟਰੀ ਫੋਰਸਿਸ ਲਾ ਕੇ ਕਿਉਂ ਇਹਨਾਂ ਨਿਹੱਥੇ ਬੰਦਿਆਂ 'ਤੇ ਗੋਲੀਆਂ ਚਲਾ ਰਹੇ ਹੋ, ਤਸ਼ੱਦਦ ਕਰ ਰਹੇ ਹੋ, ਤੇ ਉਲਟਾ ਤੂੰ ਇਹਨਾਂ ਨੂੰ ਸਲਾਹ ਦੇ ਰਿਹਾ। ਤੇਰੀਆਂ ਲੱਤਾਂ 'ਚ ਜੇ ਦਮ ਹੁੰਦਾ ਤਾਂ ਉਹਨੂੰ ਇੱਥੇ ਆ ਕੇ ਇਹਨਾਂ ਦੀ ਗੱਲ ਕਰਨੀ ਚਾਹੀਦੀ ਸੀਗੀ, ਇਹਨਾਂ ਦੇ ਨਾਲ ਖੜਨਾ ਚਾਹੀਦਾ ਸੀਗਾ ਸਾਰੀਆਂ ਰਾਜਸੀ ਪਾਰਟੀਆਂ, ਕਿਉਂਕਿ ਜਿਹੜੀ ਪੰਜਾਬ ਆ ਜਾਂ ਹਰਿਆਣਾ ਕਿਤੇ ਵੀ ਆ, ਉਹ ਸਾਰਾ ਕਿਸਾਨੀ 'ਤੇ ਨਿਰਭਰ ਕਰਦਾ ਹੈ। ਸਾਰੇ ਕਿਸਾਨੇ ਤੇ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਇਹਨਾਂ ਕਿਸਾਨਾਂ ਨੂੰ ਚਾਹੇ ਯੂਪੀ ਆ, ਬਿਹਾਰ ਆ, ਸਾਰਾ ਇਹਨਾਂ ਦੇ ਸਿਰ 'ਤੇ ਉਹ ਸਰਕਾਰਾਂ ਬਣਾਉਣੀਆਂ, ਪਰ ਇਹਨਾਂ ਨਾਲ ਖੜਦਾ ਕੋਈ ਨਹੀਂ ਹੈਗਾ। ਤੇ ਕਿਹੜੀ ਵੀ ਸਰਕਾਰ ਦੇ ਵਿੱਚ ਆਉਂਦੇ ਆ, ਹਰੇਕ ਆ ਕੇ ਕਹਿ ਦਿੰਦਾ ਅਸੀਂ ਸਵਾਮੀਨਾਥਨ ਰਿਪੋਰਟ ਦੀ ਲਾਗੂ ਕਰਾਂਗੇ, ਪਰ ਕਰਦਾ ਕੋਈ ਨਹੀਂ। ਸਵਾਮੀਨਾਥਨ ਦੇ ਉਸ ਦੇ ਵਿੱਚ ਅਵਾਰਡ ਦਿੱਤਾ ਜਾਂਦਾ, ਭਾਰਤ ਰਤਨ ਦਾ ਅਵਾਰਡ ਦਿੱਤਾ ਜਾਂਦਾ, ਚੌਧਰੀ ਚਰਨ ਸਿੰਘ ਨੂੰ ਸਨਮਾਨਿਤ ਕੀਤਾ ਜਾਂਦਾ, ਪਰ ਜਿਹੜੇ ਉਹਨਾਂ ਦੇ ਕਿਸਾਨ ਆ ਜਿਨ੍ਹਾਂ ਦੇ ਸਿਰ 'ਤੇ ਉਹ ਪ੍ਰਧਾਨ ਮੰਤਰੀ ਬਣੇ ਸੀਗੇ, ਉਹਨਾਂ ਦੇ ਡਾਂਗਾਂ ਮਾਰੇ ਜਾਂਦੀਆਂ, ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਅੱਖਾਂ ਅੰਨ੍ਹੀਆਂ ਕੀਤੀਆਂ ਜਾਂਦੀਆਂ, ਲੱਤਾਂ ਤੋੜੀਆਂ ਜਾਂਦੀਆਂ ਤੇ ਸ਼ੁਭਕਰਨ ਵਰਗੇ ਨੂੰ ਸ਼ਹੀਦ ਕੀਤਾ ਜਾਂਦਾ। ਤੇ ਇੱਕ ਪ੍ਰਿਤਪਾਲ ਵਰਗਾ ਪ੍ਰਿਤਪਾਲ ਨੌਜਵਾਨ, ਇੱਥੇ ਜਿਹੜੀ ਪੰਜਾਬ ਪੁਲਿਸ ਆ, ਮੈਂ ਤਾਂ ਬੜਾ ਹੈਰਾਨ ਹੁੰਦਾ, ਮੈਨੂੰ ਸ਼ਰਮ ਵੀ ਆਉਂਦੀ ਹੈ ਪੰਜਾਬ ਪੁਲਿਸ ਵਾਲਿਆਂ 'ਤੇ, ਜਿਹੜੇ ਕਿ ਉਰੇ ਵੀ ਬਹੁਤ ਫਿਰਦੇ ਆ। ਹਾਲਾਂਕਿ ਚੰਗੇ ਉਰੇ ਚੰਗਾ ਜਮਖਮ ਲਾਇਆ ਵਾ, ਚਾਰੇ ਪਾਸੇ ਲਾਇਆ ਵਾ, ਇਹਨਾਂ ਦੀ ਮੌਜੂਦਗੀ ਦੇ ਵਿੱਚ ਆ ਕੇ ਉਹਨੂੰ ਉਹ ਗੋਲੀਆਂ ਮਾਰ ਕੇ ਚਲੇ ਗਏ। ਇਹਨਾਂ ਦੇ ਇਲਾਕੇ ਦੇ ਵਿੱਚ, ਪੰਜਾਬ ਦੇ ਇਲਾਕੇ ਦੇ ਵਿੱਚ ਆ ਕੇ, ਤੇ ਦੂਜੇ ਪਾਸੇ ਇਹਨਾਂ ਦੇ ਟਰੈਕਟਰ ਟਰਾਲੀਆਂ ਭੰਨ ਕੇ ਇੰਨਾ ਨੁਕਸਾਨ ਕਰ ਗਏ ਤੇ ਪੰਜਾਬ ਪੁਲਿਸ ਉੱਥੇ ਤਮਾਸ਼ਬੀਨ ਬਣ ਕੇ ਖੜੀ ਰਹੀ। ਇਹ ਸਿੱਧਾ ਸਿੱਧਾ ਸੰਬੰਧ ਜਿਹੜਾ ਇੱਥੇ ਦੀ ਪੰਜਾਬ ਸਰਕਾਰ ਨਾਲ ਆ। ਇਹ ਜਿਹੜੀਆਂ ਮਗਰਮੱਛ ਦੇ ਹੰਝੂ ਸਾਰੀਆਂ ਸਰਕਾਰਾਂ, ਚਾਹੇ ਇੱਥੇ ਦੀ, ਚਾਹੇ ਉੱਥੇ ਦੀ ਜਾਂ ਕਿਤੇ ਹੋਰ ਦੀ, ਇਹ ਜਿਹੜੀਆਂ ਇਹ ਦਿਖਾ ਰਹੀਆਂ ਨਾ ਕਿਸਾਨਾਂ ਦੇ ਹਮਦਰਦ ਬਣਦੇ, ਇਹ ਨਾਟਕ ਕਰਨਾ ਬੰਦ ਕਰਨਾ ਚਾਹੀਦਾ। ਜੇ ਅਸਲੀ ਹਮਦਰਦੀ ਹੁੰਦੀ ਤਾਂ ਪੰਜਾਬ ਪੁਲਿਸ ਨਾਲ ਦੀ ਨਾਲ ਅਰੈਸਟ ਕਰਦੀ, ਜਦੋਂ ਉੱਥੇ ਟਰੈਕਟਰ ਟਰਾਲੀਆਂ ਆ ਕੇ ਭੰਨ ਰਹੇ ਸੀਗੇ, ਇਹਨਾਂ ਦੀਆਂ ਟੈਂਕੀਆਂ ਤੋੜ ਰਹੇ ਤੇ ਇਹਨਾਂ ਦੀ ਕਣਕ ਚੋਰੀ ਕਰਕੇ ਲਿਜਾ ਰਹੇ ਸੀ, ਤਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀਗੀ। ਤਾਂ ਪੰਜਾਬ ਪੁਲਿਸ ਉੱਥੇ ਤਾੜੀਆਂ ਮਾਰਨ ਰੱਖੀ ਸੀਗੀ। ਮੈਂ ਇੱਥੇ ਵੀ ਦੇਖ ਰਿਹਾ ਵੀ ਕਿ ਕਿਲੋਮੀਟਰ ਦੂਰ ਤੱਕ ਪੰਜਾਬ ਪੁਲਿਸ ਫੈਲੀ ਵੀ ਹੈ। ਕਾਹਦੇ ਲਈ, ਕੀ ਫਾਇਦਾ ਇਹਨਾਂ ਦਾ? ਇਹ ਲੰਗਰ ਖਾਣ ਨੂੰ ਬਿਠਾਈ ਵੀ ਹੈ ਇੱਥੇ। ਤੋਂ ਮੈਂ ਤਾਂ ਹੈਰਾਨ ਇਸ ਗੱਲ ਤੇ ਆ, ਜੇ ਪੰਜਾਬ ਪੁਲਿਸ ਜਿਹੜੀ ਕਿ ਨਿਹੱਥਿਆਂ ਨੂੰ ਮਾਰਨ ਦੇ ਲਈ ਮਸ਼ਹੂਰ ਰਹੀ ਆ, ਪੰਜਾਬ ਦੀ ਧਰਤੀ ਤੇ ਲੱਖਾਂ ਮੁੰਡਾ ਸ਼ਹੀਦ ਕੀਤਾ ਗਿਆ ਝੂਠੇ ਮੁਕਾਬਲਿਆਂ ਦੇ ਵਿੱਚ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੂੰ ਕੋਹ ਕੋਹ ਕੇ ਉਹਨਾਂ ਦੇ ਅੰਗ ਅੰਗ ਕੱਟ ਕੇ ਨਹਿਰ ਦੇ ਵਿੱਚ ਰੋੜਿਆ ਗਿਆ, ਤੇ ਭਗਤ ਸਿੰਘ ਦੇ ਜਿਹਦੇ ਨਾਂ ਤੇ ਇਹ ਰਾਜ ਕਰ ਰਹੇ ਆ ਤੇ ਇਹ ਆਪਣੇ ਸਾਰਾ ਭਾਰਤ ਉਹਨੂੰ ਸ਼ਹੀਦ ਆਜ਼ਮ ਕਹਿੰਦਾ, ਉਹਦਾ ਸਗਾ ਭਾਣਜਾ ਕੋਹ ਕੋਹ ਕੇ ਮਾਰਿਆ ਗਿਆ, ਜਸਵੰਤ ਸਿੰਘ ਖਾਲੜਾ। ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰਾਂ ਦਾ ਰਾਖਾ, ਉਹਦੀ ਅੱਜ ਤੱਕ ਉਹਦੀ ਡੈੱਡ ਬੋਡੀਆਂ ਨਹੀਂ ਲੱਭਣ ਡਈ। ਇੱਦਾਂ ਦੇ ਅਣਗਿਣਤ 25-30 ਹਜ਼ਾਰ ਕੇਸ ਜਿਹੜੇ ਅੰਮ੍ਰਿਤਸਰ ਦੇ ਜਿਹੜੀਆਂ ਸ਼ਮਸ਼ਾਨ ਘਾਟ ਤੇ ਉੱਥੇ ਬੜੇ ਦਲੇਰ ਬਣਦੇ ਆ, ਪਰ ਜਦੋਂ ਕਿਸਾਨਾਂ ਦੀ ਰਾਖੀ ਕਰਨ ਦੀ ਗੱਲ ਆਉਂਦੀ ਆ, ਹਾਲਾਂਕਿ ਇਹਨਾਂ ਦੇ ਵਿੱਚੋਂ ਪਰਿਵਾਰਾਂ ਦੇ ਵਿੱਚੋਂ ਆ, ਉੱਥੇ ਪਤਾ ਨਹੀਂ ਕਿਉਂ ਇਹ, ਮੈਂ ਤਾਂ ਹੈਰਾਨ ਆ ਵੀ ਆਪਣੀ ਡਿਊਟੀ, ਇਹਨਾਂ ਦੀ ਡਿਊਟੀ ਨਹੀਂ ਬਣਦੀ। ਇੱਕ ਨਿਰਦੋਸ਼ ਬੰਦੇ ਦੇ ਇਲਾਕੇ 'ਚ ਆ ਕੇ ਦੂਜੇ ਇਲਾਕੇ ਦਾ ਬੰਦਾ ਆ ਕੇ ਇੱਥੇ ਜ਼ੁਲਮ ਕਰੇ ਤਾਂ ਇੱਥੋਂ ਦੇ ਇਲਾਕੇ ਦਾ ਫਰਜ਼ ਬਣਦਾ। ਆਹ ਤੁਹਾਡੇ ਸਾਹਮਣੇ ਜਿਹੜੀ ਬੈਰੀਕੇਡਿੰਗ ਹੋਈ ਵੀ ਆ, ਇਹ ਪੰਜਾਬ ਦੀ ਧਰਤੀ ਦੇ ਵਿੱਚ ਆ। ਜਿਹੜਾ ਸ਼ੰਭੂ ਪਲਾਜ਼ਾ ਅੱਗੇ ਦੇਖੋ 500 ਮੀਟਰ ਪਿੱਛੇ ਆ, ਤਾਂ ਕੀ ਇੱਥੋਂ ਦੀ ਸਰਕਾਰਾਂ ਨੂੰ ਨਜ਼ਰ ਆ ਰਿਹਾ ਵੀ ਇਹ ਸਾਡੀ ਜੁਰਿਸਡਿਕਸ਼ਨ ਦੇ ਵਿੱਚ ਹੋ ਰਿਹਾ ਹੈ? ਸਾਨੂੰ ਇਹ ਕਿਉਂ ਇਹ ਕਰਨ ਦਿੱਤਾ ਗਿਆ ਜਦੋਂ ਇੱਥੇ ਹੋ ਰਿਹਾ ਸੀਗਾ? ਇਹ ਤੋਂ ਪਤਾ ਲੱਗਦਾ ਵੀ ਸਾਰੇ ਜਿਹੜੇ ਰਾਜਸੀ ਲੋਕ ਆ, ਇਹ ਕੇਵਲ ਆਪਣੀਆਂ ਰੋਟੀਆਂ ਸੇਕ ਰਹੇ ਆ, ਕਿਸਾਨਾਂ ਨੂੰ ਵਰਤਣਾ ਚਾਹੁੰਦੇ ਆ, ਕਿਸਾਨਾਂ ਦੇ ਹੱਕ ਦੇ ਲਈ ਕੋਈ ਨਹੀਂ ਖੜ ਰਿਹਾ। ਇਹ ਕਹਿ ਦਿੰਦੇ ਆ ਵੀ ਇਹ ਸਾਡੇ ਅੰਨਦਾਤਾ ਹੈ, ਫਲਾਣਾ ਦਾਤਾ ਹੈ, ਢਿਮਕਾ ਦਾਤਾ, ਉਹ ਕਹਿਣ ਦੀਆਂ ਗੱਲਾਂ। ਅਸਲ ਦੇ ਵਿੱਚ ਸਾਰੇ ਜਿਹੜੇ ਸਿਸਟਮ ਆ, ਉਹ ਸਾਰੀ ਵੋਟ ਰਾਜਨੀਤੀ ਦੇ ਤਹਿਤ ਇਹ ਮੰਗਾਂ ਨੂੰ ਮਧੋਲਿਆ ਜਾ ਰਿਹਾ। ਇਹ ਜਿਹੜੇ ਐਕਸਪ੍ਰੈਸ ਵੇ ਵੀ ਬਣ ਰਹੇ ਆ, ਮੈਂ ਜੋ ਇਹ ਵੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਇਹ ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਇੱਕ ਸਾਜ਼ਿਸ਼ ਆ, ਜਦੋਂ ਕਿ ਐਕਸਪ੍ਰੈਸ ਵੇ ਦੀ ਲੋੜ ਨਹੀਂ। ਜੇ ਅਟਾਰੀ ਬਾਰਡਰ ਖੋਲ੍ਹਿਆ ਹੁੰਦਾ, ਵਾਹਗਾ ਬਾਰਡਰ ਖੋਲ੍ਹਿਆ ਹੁੰਦਾ, ਇੱਥੋਂ ਜਿਹੜਾ ਜਿਣਸ ਆ ਉਹ ਜਾਂਦੀ ਮੱਧ ਯੂਰਪ ਦੇ ਵਿੱਚ ਅਫਗਾਨਿਸਤਾਨ ਰਾਹੀਂ ਵਪਾਰ ਹੁੰਦਾ। ਇੱਥੇ ਜਿਹੜੀ ਕਣਕ 2200 ਰੁਪਏ ਵਾਲੀ ਉੱਥੇ 15-15 ਹਜ਼ਾਰ ਨੂੰ ਵਿਕਣੀ ਸੀਗੀ। ਜਿਹੜੇ ਇੱਥੇ ਦੇ ਟਮਾਟਰ ਆ, ਇੱਥੋਂ ਦਾ ਆਲੂ, ਇੱਥੇ ਦਾ ਪਿਆਜ਼, ਉੱਥੇ 5 ਗੁਣਾ ਰੇਟ ਵੱਧਦਾ, ਤਾਂ ਇੱਥੇ ਦਾ ਕਿਸਾਨ ਆਪਣੇ ਆਪ ਖੁਸ਼ਹਾਲ ਹੋ ਜਾਣਾ ਸੀਗਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀ ਇਸ ਧਰਤੀ ਦੇ ਉੱਤੇ ਇਸ ਧਰਤੀ ਦੇ ਉੱਤੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਸਤਲੁਜ ਤੱਕ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਕਿ ਦੁਨੀਆ ਦੇ ਵਿੱਚ ਨੰਬਰ 1 ਰਾਜ ਮੰਨਿਆ ਗਿਆ ਤੇ ਸਭ ਤੋਂ ਖੁਸ਼ਹਾਲ ਰਾਜ ਸੀਗਾ। ਉਹਦਾ ਕਾਰਨ ਇੱਕੋ ਸੀਗਾ, ਕਿਉਂਕਿ ਸਤਲੁਜ ਦੀ ਧਰਤੀ ਤੋਂ ਲੈ ਕੇ ਉਹ ਉੱਧਰ ਜਿਹੜਾ ਕਾਬਲ ਕੰਧਾਰ ਤੱਕ, ਅਫਗਾਨਿਸਤਾਨ ਤੱਕ ਵਪਾਰ ਹੁੰਦਾ ਸੀਗਾ। ਤੇ ਇੱਥੇ ਜਿਹੜੇ ਅੰਗਰੇਜ਼ ਸੀਗੇ ਅਮਰੀਕਾ ਤੋਂ, ਇਟਲੀ ਤੋਂ, ਫਰਾਂਸ ਤੋਂ ਇੱਥੇ ਨੌਕਰੀਆਂ ਕਰਨ ਆਉਂਦੇ ਸੀਗੇ ਉਹਦੇ ਰਾਜ ਦੇ ਵਿੱਚ। ਅੱਜ ਸਾਡਾ ਜਿਹੜਾ ਨੌਜਵਾਨ ਆ ਇਹ ਬੇਰੁਜ਼ਗਾਰ ਹੋਇਆ ਹੋਇਆ, ਪੜ੍ਹਿਆ ਲਿਖਿਆ, ਚੰਗੀਆਂ ਨੌਕਰੀ, ਚੰਗੇ ਡਿਗਰੀਆਂ ਪ੍ਰਾਪਤ, ਚਾਹੇ ਡਾਕਟਰ ਆ ਚਾਹੇ ਇੰਜੀਨੀਅਰ ਆ, ਉਹ ਬਾਹਰ ਨੂੰ ਕਿਉਂ ਦੌੜ ਰਹੇ ਆ? ਕਿਉਂ? ਇੱਥੋਂ ਦੇ ਜਿਹੜੇ ਲੀਡਰ ਆ, ਇੱਥੋਂ ਦਾ ਸਿਸਟਮ ਕਲੈਪਸ ਹੋਇਆ ਵਾ, ਇਹ ਉਹਨਾਂ ਨੂੰ ਸਾਂਭ ਨਹੀਂ ਰਹੇ। ਜੇ ਉਹਨਾਂ ਨੂੰ ਉਹਨਾਂ ਦੇ ਕੁਆਲੀਫਿਕੇਸ਼ਨ ਅਨੁਸਾਰ, ਉਹਨਾਂ ਦੀ ਯੋਗਤਾ ਅਨੁਸਾਰ ਨੌਕਰੀਆਂ ਮਿਲਣ ਤਾਂ ਕਿਉਂ ਜਾਣ? ਕਿਹਾ ਜਾਂਦਾ ਵੀ ਇੱਥੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਨਾ ਜਾਓ, ਤਾਂ ਪੰਜਾਬ ਦੀ ਧਰਤੀ ਨੂੰ ਛੱਡਣਾ ਉਹਨਾਂ ਦੀ ਮਜਬੂਰੀ ਆ, ਉਹ ਜਾਣਾ ਨਹੀਂ ਚਾਹੁੰਦੇ। ਉਹ ਵਿਦੇਸ਼ ਉਹ ਜਾ ਕੇ ਇੱਕ ਤਰ੍ਹਾਂ ਦਾ ਪ੍ਰਵਾਸ ਹੋਇਆ, ਉਹਨਾਂ ਨੂੰ ਪਤਾ ਹੈ, ਵਿਦੇਸ਼ਾਂ ਜਿਹੜੇ ਜਾਂਦੇ ਉਹਨਾਂ ਨੂੰ ਪਤਾ ਹੈ ਵੀ ਉਹ ਕਿਵੇਂ ਆਪਣੇ ਮਾਂ-ਬਾਪ ਤੋਂ ਦੂਰ ਰਹਿ ਰਹੇ ਆ, ਕਿਵੇਂ ਉਹ ਔਰ ਇੱਥੇ ਮਾਂ-ਬਾਪ ਕਿਵੇਂ ਤਰਸ ਰਹੇ ਆ ਉਹਨਾਂ ਨੂੰ ਮਿਲਣ ਨੂੰ, ਕਿਵੇਂ ਉਹ ਤਰਸ ਰਹੇ ਆ। ਇਹ ਵਿਛੋੜੇ ਦਾ ਕਾਰਨ ਵੀ, ਇਹ ਪ੍ਰਵਾਸ ਦਾ ਕਾਰਨ ਵੀ ਇੱਥੋਂ ਦੀਆਂ ਗੰਦੀਆਂ ਸਰਕਾਰਾਂ। ਤੇ ਇਹ ਜਿਹੜੀਆਂ ਸਰਕਾਰਾਂ, ਇਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਜੇ ਤੁਸੀਂ ਇਸ ਤਰ੍ਹਾਂ ਦਾ ਸਿਸਟਮ ਚੱਲਦਾ ਰਿਹਾ, ਉਹ ਦਿਨ ਦੂਰ ਨਹੀਂ ਜਦੋਂ ਇੱਕ ਹੋਰ ਤਰ੍ਹਾਂ ਦਾ ਸਿਸਟਮ ਸ਼ੁਰੂ ਹੋ ਸਕਦਾ ਇੱਥੇ। ਤੇ ਇਹ ਜਿਹੜਾ ਸਾਨੂੰ ਬੇਗਾਨਗੀ ਦਾ ਇਤਿਹਾਸ ਅਹਿਸਾਸ ਕਰਾਇਆ ਜਾ ਰਿਹਾ ਹੈ ਵੀ ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ, ਇਹ ਪੱਕਾ ਵੀ ਬਣ ਸਕਦਾ, ਇਹ ਪੱਕਾ ਵੀ ਹੋ ਸਕਦਾ, ਇਹਨਾਂ ਦੀਆਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਜੇਕਰ ਅਜਿਹੀਆਂ ਹਰਕਤਾਂ ਤੋਂ ਇਹ ਬਾਜ਼ ਨਾ ਆਏ। ਇਹਨਾਂ ਨੂੰ ਚਾਹੀਦਾ ਇਹ ਕਿਸਾਨ ਜਿਹੜੇ ਕਿ MSP ਦੀ ਜਿਹੜੀ ਕਾਨੂੰਨੀ ਮੰਗ ਦੀ ਗੱਲ ਕਰਦੇ ਆ, ਇਹ ਬਿਲਕੁਲ ਜਾਇਜ਼ ਆ, ਕਿਉਂਕਿ ਜਦੋਂ ਬਿਸਕੁਟਾਂ ਦੇ ਪੈਕਟ ਤੇ ਰੇਟ ਲਿਖਿਆ ਹੁੰਦਾ 5 ਰੁਪਏ ਦਾ, ਕੋਲਗੇਟ ਤੇ ਲਿਖਿਆ, ਤਾਂ ਕੀ ਇਹਨਾਂ ਨੂੰ ਜਿਹੜੀ ਰੇਟ ਉਹ ਅਨਾਉਂਸ ਕਰਦੇ ਆ, ਜਿਹੜਾ ਉਹ ਰੇਟ ਅਨਾਉਂਸ ਕਰਦੇ ਆ ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਨੂੰ ਇੰਨਾ ਰੇਟ ਮਿਲੂਗਾ, ਤਾਂ ਜੇ ਉਹ ਉਹੀ ਮੰਗ ਰਹੇ ਆ ਵੀ ਉਹ ਰੇਟ ਤੇ ਵਿਕੇ ਤਾਂ ਸਹੀ।
ਕਿਵੇਂ ਹੋਊਗਾ?
ਉਹ ਰੇਟ
WTO ਦੀ ਰਿਪੋਰਟ ਕਿਵੇਂ ਹੋ ਸਕਦੀ?
WTO ਦੇ ਵਿੱਚ ਗੱਲ ਕਿਹਨੇ ਕਰਨੀ ਆ? ਇਹਨਾਂ ਨੇ ਕਰਨੀ ਆ। WTO ਆ ਜਿਹੜਾ ਗੈਟ ਸਮਝੌਤਾ ਜੋ ਵੀ ਆ, ਉਹ ਕਿਹਨਾਂ ਨੇ ਕਰਿਆ? ਇਹਨਾਂ ਨੇ ਕਰਿਆ। ਇਹਨਾਂ ਨੂੰ ਇਹ ਮੱਦਾਂ ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਇਹ ਗੱਲ ਕਰੀ ਆ 1992 ਦੇ ਵਿੱਚ ਬੋਲੀਵੀਆ ਦੀ ਧਰਤੀ ਤੇ, ਬੋਲੀਵੀਆ ਦੀ ਧਰਤੀ ਇਹਨਾਂ ਕਿਸਾਨਾਂ ਦੇ ਹੱਕ ਦੇ ਲਈ ਉੱਥੇ ਅੰਦੋਲਨ ਚੱਲਿਆ, ਆਪਣੇ ਬਹੁਤ ਬਾਅਦ ਚੱਲਿਆ, ਕਿਉਂਕਿ ਉਹ ਲੋਕ ਸਮਝ ਗਏ ਸੀਗੇ ਵੀ ਜਿਹੜਾ WTO ਆ, ਗੈਟ ਆ, ਇਹਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਤੇ ਬਹੁਤ ਭਾਰੀ ਮਾਰੂ ਅਸਰ ਪੈਣਾ ਆਉਣ ਵਾਲੇ ਸਮੇਂ 'ਚ, ਕਾਰਪੋਰੇਟ ਨੇ ਇਹਨਾਂ ਨੂੰ ਮਜ਼ਦੂਰਾਂ ਬਣਾਉਂਗੂ ਰੱਖਣਾ। ਤੇ ਇਹਦੇ ਲਈ ਉਹਨਾਂ ਨੇ ਬੋਲੀਵੀਆ ਦੀ ਧਰਤੀ ਤੇ ਅੰਦੋਲਨ ਸ਼ੁਰੂ ਕਰਤਾ ਸੀਗਾ। ਤੇ 2018 ਦੇ ਵਿੱਚ ਭਾਰਤ ਸਣੇ 140 ਦੇਸ਼ਾਂ ਨੇ ਇਹ ਸਾਂਝਾ ਫੈਸਲਾ ਕੀਤਾ ਵੀ ਕੋਈ ਵੀ ਕਿਸਾਨਾਂ ਦੇ ਬਾਰੇ, ਮਜ਼ਦੂਰਾਂ ਦੇ ਬਾਰੇ ਜੇ ਕੋਈ ਐਸਾ ਕੋਈ ਵੀ ਅਹਿਦਨਾਮਾ ਹੁੰਦਾ ਤਾਂ ਉਹ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ ਸਹਿਮਤੀ ਤੋਂ ਬਗੈਰ ਨਹੀਂ ਹੋਊਗਾ। ਪਰ ਇਹਨਾਂ ਨੂੰ ਪੁੱਛਦਾ ਕੌਣ ਆ?
ਕੀ ਜਿਹੜੇ ਉਹ ਅਹਿਦਨਾਮੇ ਕਰਦੇ ਆ, ਜਿਹੜੇ ਸਮਝੌਤੇ ਕਰਦੇ ਆ, ਤਾਂ ਜਿਹਦੇ 'ਚ ਮੱਦ ਲਿਖੀ ਵੀ ਆ, ਇਹਨਾਂ ਦੇ ਸਾਈਨ ਹੋਏ ਵੇ ਆ, ਤਾਂ ਜਦੋਂ ਇਹ ਹੁਣ ਪਿੱਛੇ ਜੇ 3 ਬਿੱਲ ਬਣਾਏ, ਇਹਨਾਂ ਨੂੰ ਕਿਸੇ ਨੇ ਪੁੱਛਿਆ? ਕਿਸੇ ਨੇ ਨਹੀਂ ਪੁੱਛਿਆ। ਉਹ ਨਕਲੀ ਕਿਸਾਨ ਜਿਨ੍ਹਾਂ ਨੂੰ ਇਹ ਸਾਨੂੰ ਉਹ ਨਕਲੀ ਦੱਸਦੇ ਆ, ਜਿਹੜੇ ਬੈਠੇ ਇਹਨਾਂ ਨੂੰ ਨਕਲੀ ਦੱਸਦੇ ਆ, ਇਹਨਾਂ ਨੂੰ ਕਹਿੰਦੇ ਆ ਮਰਸਡੀ 'ਚ ਘੁੰਮਣ ਵਾਲੇ ਆ ਫਲਾਣਾ। ਉਹ ਜਿਹੜੇ ਨਕਲੀ ਹੈਗੇ ਆ, ਜਿਹੜੇ ਅਸਲ 'ਚ ਨਕਲੀ ਹੈਗੇ ਆ, ਜਿਹੜੇ ਉਹਨਾਂ ਦੇ ਚਮਚੇ ਬਣੇ ਹੋਏ ਆ, ਕਾਰਪੋਰੇਟ ਘਰਾਣਿਆਂ ਦੇ ਦੱਲੇ ਬਣੇ ਹੋਏ ਆ, ਉਹਨਾਂ ਨੂੰ ਪੁੱਛ ਲੈਂਦੇ ਆ, ਉਹਨਾਂ ਦੇ ਸਾਈਨ ਕਰਾ ਕੇ ਕਿਸੇ ਨੂੰ MP ਬਣਾਤਾ, ਕਿਸੇ ਨੂੰ ਕੁਛ ਚੇਅਰਮੈਨੀ ਦੇਤੀਆਂ, ਫਲਾਣਾ ਦੇਤਾ, ਢਿਮਕਾ ਦੇਤਾ, ਉਹਨਾਂ ਲੋਕਾਂ ਦੇ ਉਹ ਜਿਹੜਾ ਸਿਸਟਮ ਕਰਦੇ ਆ। ਤੇ ਇਹਨਾਂ ਨੂੰ ਪੁੱਛਣ ਵੀ ਤੁਹਾਨੂੰ ਕੀ ਚਾਹੀਦਾ। ਆਹ ਦੇਖੋ ਬਜ਼ੁਰਗ ਬੈਠੇ ਆ ਜਿੰਨੇ ਵੀ, ਇੱਧਰ ਨੂੰ ਘੁਮਾਓ ਜਰ, ਇੱਧਰ ਬਜ਼ੁਰਗ ਦੇਖੋ ਕਿਵੇਂ ਇਹ ਬਜ਼ੁਰਗ ਜਿਹੜੇ ਬੈਠੇ ਆ, ਇਹ ਦੇਖੋ, ਇਹ ਕਿੰਨੇ ਕਿੰਨੇ ਸਮੇਂ ਤੋਂ ਆਪਣੇ ਟੱਬਰਾਂ ਤੋਂ ਦੂਰ ਬੈਠੇ ਆ।
WTO ਨਾਲ ਅਹਿਦਨਾਮਾ ਤਾਂ ਕਰ ਲਿਆ ਇਹਨਾਂ ਨੇ, ਕਿਉਂ ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਕਿਉਂ ਨਹੀਂ ਹੋਣ ਦਿੱਤੀ? ਲਾਗੂ ਕਿਉਂ ਨਹੀਂ ਹੋਣ ਦਿੱਤੀ?
ਲਾਗੂ ਇਸ ਕਰਕੇ ਨਹੀਂ ਹੋਣ ਦਿੱਤੀ ਕਿਉਂਕਿ ਇਹ ਕਾਰਪੋਰੇਟ ਸਰਕਾਰ ਇਹ ਚਲਾ ਰਹੇ ਆ। ਇਹ ਸਰਕਾਰਾਂ ਜਿਹੜੀਆਂ ਵੱਡੇ ਵੱਡੇ ਘਰਾਣੇ ਆ, ਅਡਾਨੀ, ਅੰਬਾਨੀ, ਟਾਟਾ, ਬਿਰਲਾ, ਉਹ ਚਲਾ ਰਹੇ ਆ, ਜਿਹੜੇ ਜਿਨ੍ਹਾਂ ਦੇ ਕਿ ਲੋਨ ਵੀ ਅਰਬਾਂ ਰੁਪਏ ਦੇ ਮਾਫ ਕਰ ਦਿੰਦੇ ਆ। ਪਰ ਜੇ ਕਿਸੇ 5000 ਰੁਪਏ ਕਿਸਾਨ ਦਾ ਲੋਨ ਰਹਿ ਜਾਵੇ, ਉਹਦੇ ਘਰ ਬੈਂਕ ਵਾਲੇ, ਪੁਲਿਸ ਵਾਲੇ ਗੇੜਾ ਮਾਰ ਮਾਰ ਕੇ, ਮਾਰ ਮਾਰ ਕੇ ਉਹਦਾ ਨਾਸ ਮਾਰ ਕੇ ਰੱਖ ਦਿੰਦੇ ਆ। ਕਦੇ ਦੇਖਿਆ ਕਦੇ ਕਿਸਾਨ ਦਾ ਲੋਨ ਮਾਫ ਕਰਿਆ ਇਦਾਂ? ਜਦੋਂ ਕਿਸ਼ਤ ਜੇ ਨਾ ਟੁੱਟ ਜੇ, ਜਦੇ ਬੈਂਕ ਵਾਲੇ ਖੜ ਜਾਂਦੇ ਆ, ਪਰ ਉਹਨਾਂ ਦੇ ਮਾਫ ਹੁੰਦੇ ਆ। ਇਹ ਅੰਬਾਨੀ ਅਡਾਨੀਆਂ ਜਿਨ੍ਹਾਂ ਦੇ ਕਰਜ਼ਿਆਂ ਤੇ, ਜਿਨ੍ਹਾਂ ਦੀਆਂ ਡੋਨੇਸ਼ਨਾਂ ਤੇ ਇਹ ਸਰਕਾਰਾਂ ਬਣਦੀਆਂ, ਇਹ ਹੈਲੀਕਾਪਟਰ ਚੱਲਦੇ ਆ, ਇਹ ਪ੍ਰਚਾਰ ਹੁੰਦੇ ਆ, ਤਾਂ ਉਹਨਾਂ ਦੇ ਹਿੱਤ ਦੇਖੇ ਜਾਂਦੇ ਆ, ਨਾ ਕਿ ਇਹਨਾਂ ਦੇ ਹਿੱਤ ਦੇਖੇ ਜਾਂਦੇ ਆ।
BJP ਵਾਲੇ ਇਹ ਵੀ ਕਹਿ ਰਹੇ ਨੇ ਕਿ ਇਹਦੇ ਤਾਂ ਮਰਸਡੀਆਂ 'ਚ ਘੁੰਮਦੇ ਨੇ ਕਿਸਾਨ ਨੇ ਜਿਹੜੇ।
ਦੇਖੋ, BJP ਵਾਲੇ ਤਾਂ ਮਰਸਡੀਆਂ 'ਚ ਕਹਿੰਦੇ ਆ ਵੀ ਮਰਸਡੀਆਂ 'ਚ ਘੁੰਮਦੇ ਆ। ਇਹਨਾਂ 'ਚੋਂ ਤੁਸੀਂ ਦੇਖੋ ਜਿਹੜੇ ਆ ਜਿੰਨੇ ਵੀ ਟਰੈਕਟਰ ਟਰਾਲੀਆਂ ਵਾਲੇ ਆ, ਜੇ ਕਿਸੇ ਬੰਦੇ ਨੌਜਵਾਨ ਨੇ, ਕਿਸੇ ਜ਼ਿਮੀਂਦਾਰ ਨੇ ਕੰਮ ਕਰਕੇ ਜੇ ਮਰਸਡੀ ਲੈ ਵੀ ਲਈ ਉਹਨੇ ਜਾਂ ਆਪਣੀ ਗੱਡੀ ਲੈ ਲਈ, ਤਾਂ ਉਹ ਆਪਣੇ ਖਰਚੇ ਤੇ ਲਈ ਆ। ਉਹਨੂੰ ਕੀ ਸਰਕਾਰ ਨੇ ਚੈੱਕ ਕੱਟ ਕੇ ਦਿਆ? ਸਰਕਾਰ ਨੇ ਚੈੱਕ ਕੱਟ ਕੇ ਦਿਆ? ਕੀ ਕਿਸਾਨ ਦਾ ਤਰੱਕੀ ਕਰਨ ਦਾ ਅਧਿਕਾਰ ਨਹੀਂ? ਉਹ ਤਾਂ ਇਹ ਵੀ ਕਹਿੰਦਾ ਕਿਸਾਨ ਪੀਜੇ ਕੋ ਖਾਂਦੇ ਆ।
ਨਹੀਂ, ਲੋਨ ਵੀ ਉਹਨਾਂ ਨੇ ਆਪੇ ਲਿਆ ਨਾ, ਲੋਨ ਵੀ ਆਪਣੀ ਸਹੂਲਤਾਂ ਲਈ ਲਿਆ।
ਆਪਣੇ ਲੋਨ ਲਿਆ, ਜੇ ਲੋਨ
ਕਰਜ਼ਾ ਕਿਵੇਂ ਮਾਫ ਕਰੂ ਸਰਕਾਰ, ਕਿਵੇਂ ਕਰਜ਼ਾ ਮਾਫ ਕਰੂ?
ਉਹ ਮਾਫ ਹੁੰਦਾ? ਜੇ ਕੋਈ ਲੋਨ ਕਿਸ ਜ਼ਿਮੀਂਦਾਰ ਲੈਂਦਾ ਹੈ, ਟਰੈਕਟਰ ਦਾ ਲੈਂਦਾ, ਟਰਾਲੀ ਦਾ ਲੈਂਦਾ, ਉਹ ਮਾਫ ਹੋਇਆ ਕਦੇ? ਉਹ ਲੋਨ ਤਾਂ ਨਹੀਂ ਮਾਫ ਹੁੰਦਾ। ਪਰ ਇਹਨਾਂ ਦੇ ਲੋਨ ਕਿਉਂ ਮਾਫ ਹੁੰਦੇ ਆ? ਕੁਐਸਚਨ ਤਾਂ ਇਹ ਆ, ਪਾਰਲੀਮੈਂਟ ਦੇ ਵਿੱਚ ਇਹ ਗੱਲ ਉੱਠਣੀ ਚਾਹੀਦੀ ਹੈ ਵੀ ਇਹਨਾਂ ਦੇ ਲੋਨ ਕਿਉਂ ਮਾਫ, ਇਹਨਾਂ ਦੇ ਕਿਉਂ ਨਹੀਂ ਮਾਫ? ਜੇ ਕਾਨੂੰਨ ਇੱਕ ਆ, ਦੇਸ਼ ਕਹਿੰਦਾ ਵੀ ਸਾਰਾ ਕਾਨੂੰਨ ਸਾਨੂੰ ਇੱਕ ਅੱਖ ਨਾਲ ਦੇਖਦਾ, ਤਾਂ ਕਿਉਂ ਇਹਨਾਂ ਲਈ ਕਿਉਂ ਨਹੀਂ ਤੇ ਉਹਨਾਂ ਲਈ ਕਿਉਂ? ਤੇ ਇਹ ਜਿਹੜੀ ਪਾਰਸ਼ੈਲਿਟੀ ਹੈ, ਇਹ ਫਰਕ ਕਿਉਂ? ਇਹ ਨਹੀਂ ਹੋਣਾ ਚਾਹੀਦਾ। ਇਹੀ ਇੱਕ ਵਿਤਕਰੇ ਦਾ ਕਾਰਨ ਆ। ਜਦੋਂ ਇੱਕ ਅੱਖ ਦੇ ਨਾਲ ਕਹਿੰਦੇ ਆ ਵੀ ਇੱਕ ਅੱਖ ਦੇ ਨਾਲ ਸਾਰਿਆਂ ਨੂੰ ਦੇਖਿਆ ਜਾਂਦਾ, ਕਿੱਥੇ ਦੇਖਿਆ ਜਾਂਦਾ? ਕਿਤੇ ਕਿਸੇ ਪਾਸੇ ਜਿਹੜਾ ਕਾਨੂੰਨ ਆ, ਉਰੇ ਕਿਸਾਨਾਂ ਦੇ ਕਤਲ ਹੋ ਗਏ, ਬੰਦੇ ਦੀ ਜਦੇ ਬੇਲ ਹੋ ਗਈ, ਨਾਲ ਦੀ ਨਾਲ ਉਹਨਾਂ ਦੀ ਬੇਲ ਹੋ ਗਈ, ਤੇ ਜੱਜ ਸਾਹਿਬ ਵੀ ਇਹ ਕਹਿ ਰਹੇ ਆ ਜੱਜ ਸਾਹਿਬ ਵੀ ਇਹ ਕਹਿੰਦੇ ਆ ਵੀ ਦੇਖੋ ਕਿਸਾਨੋ, ਤੁਸੀਂ ਇਹਦੀ ਬੇਲ 'ਚ ਰੁਕਾਵਟ ਨਾ ਪਾਓ, ਨਹੀਂ ਤੁਹਾਡੀ ਬੇਲ ਦੇ ਵਿੱਚ ਵੀ ਰੁਕਾਵਟ ਪੈਦਾ ਹੋ ਜੂਗੀ। ਤੁਸੀਂ ਸਮਝ ਲਓ ਵੀ ਤੁਸੀਂ ਕਿਹੜੇ ਪਾਸੇ ਜੀ ਰਹੇ ਹੋ, ਕਿੱਧਰ ਨੂੰ ਜਾ ਰਹੇ ਹੋ। ਸੋ ਇਹ ਜਿਹੜਾ ਸਾਰਾ ਸਿਸਟਮ ਆ, ਇਹ ਸਿਸਟਮ ਜਿਹੜਾ ਕਿਸਾਨੀ ਨੂੰ ਖਤਮ ਕਰਨ ਵਾਲਾ, ਕਾਰਪੋਰੇਟ ਨੂੰ ਉਤਸ਼ਾਹਤ ਕਰਨ ਵਾਲਾ। ਤੇ ਇਹ ਕਿਉਂਕਿ ਕਾਰਪੋਰੇਟ ਸਾਰੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ ਕੋਈ ਵੀ ਆ, ਸਾਰੇ ਇਸ ਹਮਾਮ 'ਚ ਨੰਗੇ ਆ, ਸਾਰਿਆਂ ਨੂੰ ਫੰਡਿੰਗ ਕਰਦੇ ਆ। ਤੁਸੀਂ ਇਹ ਹੁਣ ਅੰਬਾਨੀ ਅਦਾਨੀਆਂ ਦੇ ਆ, ਪਹਿਲਾਂ ਟਾਟਾ ਬਿਰਲੇ ਚੱਲਦੇ ਸੀਗੇ, ਤੁਸੀਂ ਚਲੇ ਜਾਓ ਕੇਰਲ ਵਾਲੇ ਪਾਸੇ, ਉਧਰ ਦਾਰਜਲਿੰਗ ਵਾਲੇ ਪਾਸੇ, ਤੁਸੀਂ ਉਹ ਜਿਹੜੇ ਚਾਹ ਦੀ ਖੇਤੀ ਕਰਦੇ ਆ, ਕਦੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਸੀਂ ਇਹਨਾਂ ਜ਼ਮੀਨਾਂ ਦੇ ਮਾਲਕ ਸੀ ਕਿ ਨਹੀਂ ਸੀਗੇ। ਉਹ ਉਹਨਾਂ ਜ਼ਮੀਨਾਂ ਦੇ ਮਾਲਕ ਸੀਗੇ। ਇਸ ਤਰ੍ਹਾਂ ਹੀ ਜਿਹੜੀ ਕੰਟਰੈਕਟ ਫਾਰਮਿੰਗ ਦਾ ਰੌਲਾ ਪੈਂਦਾ ਸੀਗਾ, ਉਹਨਾਂ ਨੂੰ ਚੱਕਰ 'ਚ ਲੈ ਕੇ ਉਹਨਾਂ ਨੂੰ ਉੱਥੇ ਹੀ ਮਜ਼ਦੂਰ ਬਣਾ ਲਿਆ। ਹੁਣ ਉਹਨਾਂ ਨੇ ਪਹਿਲਾਂ ਬੜੇ ਚੌੜੇ ਹੋਏ ਰਹੇ ਵੀ ਸਾਡਾ ਇੰਨਾ ਮਿਲ ਗਿਆ, ਸਾਨੂੰ ਇੰਨਾ ਮਿਲ ਗਿਆ। ਬਾਅਦ ਜਦੋਂ ਉੱਥੇ ਉਹਨਾਂ ਨੂੰ ਮੰਡੀਕਰਨ ਸਾਰਾ ਸਿਸਟਮ A to Z ਭੋਗ ਪੈ ਗਿਆ ਸਾਰਾ ਸਿਸਟਮ, ਤਾਂ ਉਹ ਕਾਰਪੋਰੇਟ ਨੇ ਹੁਣ ਆਪਣੀਆਂ ਫੈਕਟਰੀਆਂ ਦੇ ਵਿੱਚ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਇਹੀ ਕਾਰਨ ਆ ਅੱਜ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਜਿਹੜੇ 8-8, 9-9, 10-10 ਏਕੜਾਂ ਵਾਲੇ ਆ, ਉਰੇ ਆ ਕੇ ਉਹ ਦਿਹਾੜੀਆਂ ਕਰਨ ਆਉਂਦੇ ਆ, ਉਰੇ ਆ ਕੇ ਦਿਹਾੜੀਆਂ ਕਰਨ ਆਉਂਦੇ ਆ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝਾ ਕਰਤਾ ਤੇ ਸਰਕਾਰਾਂ ਉਹਨਾਂ ਨੂੰ ਉੱਠਣ ਨਹੀਂ ਦੇ ਰਹੀਆਂ। ਤੇ ਪੰਜਾਬ ਦੇ ਜਿਹੜਾ ਅਣਖੀ ਕਿਸਾਨ ਆ, ਜਿਹੜਾ ਕਿ ਸ਼ੁਰੂ ਤੋਂ ਇਸ ਗੱਲ ਨੂੰ ਸਮਝ ਰਿਹਾ, ਔਰ ਉਹ ਕਿਸਾਨ ਜਿਹਦੇ ਵਿੱਚੋਂ 121 ਦੇ ਵਿੱਚੋਂ 93 ਸਿਰ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇਹਨਾਂ ਦੇ ਵਿੱਚੋਂ ਦਿੱਤੇ ਆ। ਤੇ ਕੰਮ ਜਿਹੜੇ ਕਾਲਾ ਪਾਣੀ ਆ, 2647 ਚੋਂ 2147 ਜਿਹੜੇ ਕਾਲੇ ਪਾਣੀ ਦੀਆਂ ਕੈਦਾਂ ਇਹਨਾਂ ਨੇ ਕੱਟੀਆਂ, ਤੇ ਉਹਨਾਂ ਦੇ ਅੱਜ ਜੁੱਤੀਆਂ ਮਾਰੀਆਂ ਜਾ ਰਹੀਆਂ, ਉਹਨਾਂ ਦੀਆਂ ਮੰਗਾਂ ਦੇ ਇਗਨੋਰ ਕਰਕੇ ਗੋਲੀਆਂ ਮਾਰੀਆਂ ਜਾ ਰਹੀਆਂ। ਤਾਂ ਮੈਂ ਇਹ ਭਾਰਤ ਵਰਸ਼ ਦੇ ਲੋਕਾਂ ਨੂੰ ਜਾਗਣ ਦੀ ਲੋੜ ਆ, ਸਾਨੂੰ ਜਗਾਉਣ ਦੀ ਲੋੜ ਨਹੀਂ। ਇਹ ਤਾਂ ਜਾਗੇ ਵੇ ਆ ਲੋਕ, ਇਹ ਜਾਗੇ ਵੇ ਆ, ਉਹਨਾਂ ਨੂੰ ਜਾਗਣ ਦੀ ਲੋੜ ਆ ਵੀ ਇਹ ਲੋਕ ਜਿਹੜੇ ਜਿਨ੍ਹਾਂ ਦੇ ਸਿਰ ਤੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹੋ, ਅੱਜ ਤੁਸੀਂ ਉਹਨਾਂ ਨੂੰ ਗੁਲਾਮ ਬਣਾਉਣ ਵਾਲੀ ਪ੍ਰਸਥਿਤੀਆਂ 'ਚ ਪਹੁੰਚਾ ਰਹੇ ਹੋ, ਤੁਸੀਂ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੋ। ਵੀ ਇਸ ਕਰਕੇ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਇਸ ਕਿਸਾਨੀ ਦੀਆਂ ਸਾਰੀਆਂ ਹੱਕੀ ਮੰਗਾਂ ਜੇ ਇਹ ਮੰਨ ਲਓ, ਜੇ ਤੁਸੀਂ ਇਹ ਸੋਚੋ ਵੀ ਇਹ ਅੰਦੋਲਨ ਨੂੰ ਇੱਕ ਦੋ ਕਰਕੇ, ਸ਼ਹੀਦ ਕਰਕੇ, ਡਰਾ ਕੇ, ਧਮਕਾ ਕੇ, ਤਾਂ ਨਹੀਂ, ਇਹ ਭੁੱਲ ਜਾਣਾ ਚਾਹੀਦਾ। ਇਹ ਜਿਹੜੀ ਕੌਮ ਆ, ਇਹ ਕੌਮ ਉਸ ਗੁਰੂ ਸਾਹਿਬ ਨੇ ਇਹਨਾਂ ਨੂੰ ਉਸ ਖੰਡੇ ਬਾਟੇ ਦੇ ਅੰਮ੍ਰਿਤ ਚੋਂ ਪੈਦਾ ਕੀਤਾ ਜਿਹੜੀ ਕਿ ਖੰਡੇ ਦੀ ਧਾਰ ਤੇ ਚੱਲਣਾ ਜਾਣਦੀ ਆ। ਇਹ ਸ਼ਹੀਦੀਆਂ ਦੇਣਾ ਵੀ ਜਾਣਦੀ ਆ, ਅੱਗੇ ਵਧਣਾ ਵੀ ਜਾਣਦੀ ਆ, ਸਾਰਾ ਕੁਝ ਕਰਨਾ ਜਾਣਦੀ ਆ। ਪਰ ਇਹਨਾਂ ਨੂੰ ਹੁਣ ਅਕਲ ਆ ਜਾਣੀ ਚਾਹੀਦੀ ਆ ਵੀ ਨਾ ਇਹ ਕਦੇ ਜੈਤੋ ਦੇ ਮੋਰਚੇ 'ਚ ਪਿੱਛੇ ਹਟੇ, ਨਾ ਨਨਕਾਣਾ ਸਾਹਿਬ ਦੇ ਮੋਰਚੇ 'ਚ ਪਿੱਛੇ ਹਟੇ, ਨਾ ਟ੍ਰੇਨਾਂ ਰੋਕਣ ਦੇ ਵਿੱਚ ਆਪਣੇ ਸ਼ਹੀਦ
ਸ਼ੁਭਕਰਨ ਦੀ ਜਿਹੜੀ ਮੌਤ ਹੋਈ ਆ, ਉਹਦੇ ਤੇ ਅਣਪਛਾਤਿਆਂ ਦੇ ਪਰਚਾ ਹੁੰਦਾ, ਕਿਵੇਂ ਦੇਖਦੇ ਹੋ ਉਹਨੂੰ?
ਦੇਖੋ, ਜਿਹੜਾ ਅਣਪਛਾਤਿਆਂ ਦੇ ਪਰਚਾ, ਅਣਪਛਾਤੀ ਪੁਲਿਸ ਜਿਹੜੀ ਆ, ਇਹ ਇੱਕ ਇਹਨਾਂ ਨੇ ਟ੍ਰੈਂਡ ਬਣਾ ਲਿਆ। ਪਹਿਲਾਂ ਬਰਗਾੜੀ 'ਚ ਵੀ ਅਣਪਛਾਤੀ ਪੁਲਿਸ ਹੋ ਗਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ 'ਚ ਉੱਥੇ ਵੀ ਅਣਪਛਾਤੀ ਪੁਲਿਸ ਹੋ ਗਈ, ਕੀ ਬਣਿਆ, ਕੋਈ ਹੋਇਆ? ਤੇ ਹੁਣ ਅਣਪਛਾਤੀ ਪੁਲਿਸ, ਜਿਹੜੇ ਡਰੋਨ ਕਹਿ ਰਹੇ ਆ, ਇਹ ਡਰੋਨ ਕਹਿੰਦੇ ਆ ਵੀ ਅਸੀਂ ਡਰੋਨ ਦੇ ਨਾਲ ਉਹਨਾਂ ਬੰਦਿਆਂ ਦੀ ਸ਼ਨਾਖਤ ਕਰ ਰਹੇ ਆ ਜਿਹੜੇ ਇੱਥੇ ਆਨੇ ਆ।
ਵੀ ਤਾਂ ਜੋ ਉਹਨਾਂ ਦੇ ਪਾਸਪੋਰਟ ਕੈਂਸਲ ਕੀਤੇ ਜਾ ਸਕਦੇ ਆ। ਤਾਂ ਡਰੋਨ ਦੀਆਂ ਅੱਖਾਂ ਬੰਦ ਹੋ ਗਈਆਂ, ਉਹ ਪੁਲਿਸ ਦਾ ਨਹੀਂ ਪਤਾ ਜਿਹੜੀ ਗੋਲੀ ਚਲਾ ਰਹੀ ਆ, ਜਿਹੜੀ ਸ਼ਰੇਆਮ ਫਾਇਰਿੰਗ ਕਰ ਰਹੀ ਆ ਤੇ ਸ਼ਰੇਆਮ ਉੱਥੇ ਆ ਕੇ ਜਿਹੜੀ ਅੰਦਰ ਆ ਕੇ ਟਰਾਲੀਆਂ ਤੇ ਅਟੈਕ ਕਰ ਰਹੀ ਆ, ਟਰਾਲੀਆਂ ਨੂੰ ਭੰਨ ਰਹੀ ਆ। ਇਹ ਬਿਲਕੁਲ ਹੀ ਸਰਕਾਰਾਂ ਦੀ ਬਦਨੀਤੀ ਆ। ਤੇ ਕਰਨ ਨਾਲ ਤੁਸੀਂ ਦੇਖੋ ਨਾ, ਬਦਨੀਤੀ ਦਾ ਇੱਥੋਂ ਹੀ ਸਪਸ਼ਟ ਹੋ ਜਾਂਦੀ ਆ। 8 ਦਿਨ FIR ਨਹੀਂ ਹੁੰਦੀ, 8 ਦਿਨ FIR ਨਹੀਂ ਹੁੰਦੀ, ਤੇ ਜਦੋਂ FIR ਹੁੰਦੀ ਆ ਤਾਂ ਜ਼ੀਰੋ FIR ਹੁੰਦੀ ਆ। ਜ਼ੀਰੋ FIR ਦੀ ਪ੍ਰੋਬਲਮ ਉੱਥੇ ਆਉਂਦੀ ਆ ਕਾਨੂੰਨ ਦੇ ਵਿੱਚ, ਜਦੋਂ ਇਹ ਹੁੰਦਾ ਵੀ ਇਹ ਇਲਾਕੇ ਦੀ ਜਿਹੜੀ ਜੁਰਿਸਡਿਕਸ਼ਨ ਕੀ ਆ, ਵੀ ਜਿੱਥੇ ਵਾਰਦਾਤ ਹੋਈ ਆ, ਕੀ ਉਹ ਸ਼ੰਭੂ ਥਾਣੇ ਦੇ ਵਿੱਚ ਆ ਜਾਂ ਰਾਜਪੁਰੇ ਦੇ ਵਿੱਚ ਆ ਜਾਂ ਕਿਤੇ ਹੋਰ ਆ, ਹਰਿਆਣੇ ਦੇ ਵਿੱਚ ਆ। ਤੇ ਜਦੋਂ ਉਹਦਾ ਮਤਲਬ ਇਹ ਆ, ਇਹ ਬਿਲਕੁਲ ਸਪਸ਼ਟ ਸੀਗਾ ਵੀ ਇਹ ਪੰਜਾਬ ਦੀ ਜੁਰਿਸਡਿਕਸ਼ਨ ਦੇ ਵਿੱਚ ਹੋਈ ਆ। ਗੋਲੀ ਭਾਵੇਂ ਦੂਏ ਪਾਸੇ ਤੋਂ ਚੱਲੀ ਆ, ਪਰ ਜਿਹੜਾ ਕਤਲ ਹੁੰਦਾ ਉਹ ਪੰਜਾਬ ਦੇ ਵਿੱਚ ਹੁੰਦਾ। ਇਸ ਕਰਕੇ ਜਿਹੜਾ ਵਾਕਾ ਉੱਥੇ ਬਣਦਾ ਸੀਗਾ ਇਹਨਾਂ ਨੂੰ ਬਿਲਕੁਲ ਉੱਥੇ ਇਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਬਣਦੀ ਸੀਗੀ।
ਬਕੂਆ ਪੰਜਾਬ ਦਾ ਬਣ।
ਲੱਤਾਂ 'ਚ ਜੇ ਦਮ ਹੁੰਦਾ, ਆਮ ਵਾਲੀ ਗੱਲ ਦਾ ਨਾ ਜਿਹੜੀ ਉਹ ਕਹਿਣ ਦੀ ਗੱਲਾਂ, ਉਹਨੇ ਇਨਕਲਾਬ ਵਾਲੀਆਂ ਗੱਲਾਂ ਕਾਗਜ਼ਾਂ 'ਚ ਚੰਗੀਆਂ ਲੱਗਦੀਆਂ।
ਲਾਸਟ ਸਵਾਲ ਆ ਮੇਰਾ, ਲਾਸਟ ਸਵਾਲ, ਪੰਜਾਬ ਸਰਕਾਰ ਦੀ ਜਿਹੜੀ ਕਿ ਰੋਲ ਰਿਹਾ, ਕਿਵੇਂ ਦਾ ਰਿਹਾ ਪੰਜਾਬ ਸਰਕਾਰ ਦਾ?
ਪੰਜਾਬ ਸਰਕਾਰ ਦਾ ਰੋਲ ਪੰਜਾਬੀ ਜੇ ਤੁਹਾਨੂੰ ਕਹਿ ਦਿੰਦਾ, ਦੋਗਲਾ ਰੋਲ ਆ, ਦੋਗਲਾ ਰੋਲ ਆ। ਜੇ ਪੰਜਾਬ ਸਰਕਾਰ ਦਾ ਰੋਲ ਸਹੀ ਹੁੰਦਾ ਤਾਂ ਪਹਿਲੇ ਦਿਨ ਹੀ FIR ਦਰਜ ਹੋ ਜਾਂਦੀ, ਤਾਂ ਇੱਥੇ ਫਾਇਰਿੰਗ ਨਾ ਹੁੰਦੀ। ਜੇਕਰ ਇੱਥੇ ਡਰੋਨ, ਇੱਥੇ ਆਹ ਡਰੋਨ ਰਾਹੀਂ ਹੁੰਦਾ ਤਾਂ ਜੁਰਿਡਿਕਸ਼ਨ ਉੱਥੇ ਰੋਕਿਆ ਜਾ ਸਕਦਾ ਸੀਗਾ, ਨਹੀਂ ਹੋਇਆ। ਸੋ ਕਹਿਣ ਦੀ ਆ ਸਾਰਾ ਸਿਸਟਮ, ਸਾਰਾ ਕੁਛ ਜਿਹੜਾ ਸਿਸਟਮ ਆ ਪੋਲੀਟੀਸ਼ੀਅਨਾਂ ਦਾ ਸਾਰਾ ਸਿਸਟਮ, ਜਿਹੜੀਆਂ ਵੀ ਸਰਕਾਰਾਂ ਜਿਵੇਂ ਦਿੱਲੀ ਤੋਂ ਚੱਲਦੀਆਂ ਉਹ ਇੱਦਾਂ ਹੀ ਹੁੰਦਾ ਤੇ ਆਉਣ ਵਾਲੇ ਸਮੇਂ 'ਚ ਵੀ ਹੋਣਾ, ਅੱਗੇ ਵਾਲੇ ਸਮੇਂ 'ਚ ਵੀ ਹੋਣਾ। ਇਹ ਲੋਕਾਂ ਨੇ ਸਮਝਣਾ, ਕਿਉਂਕਿ ਜਦ ਤੱਕ ਲੋਕ ਇਕੱਠੇ ਨਹੀਂ ਹੁੰਦੇ, ਉਹ ਜਿਹੜੀ ਜਥੇਬੰਦੀਆਂ ਜਿਹੜੀਆਂ ਘਰ ਬੈਠੀਆਂ, ਜਿਹੜੀਆਂ ਕਿ ਕਿਸਾਨਾਂ ਦੇ ਸਿਰ 'ਤੇ ਲੀਡਰੀ ਕਰ ਰਹੀਆਂ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅੱਜ ਸਾਰਾ ਕਿਸਾਨ ਹੇਠਲਾ ਵਰਗ ਇਕੱਠਾ ਹੈ, ਤੁਹਾਡੇ ਲੀਡਰਾਂ ਦੇ ਮਤਭੇਦ ਕਰਕੇ ਅੰਦੋਲਨ ਨੂੰ ਖਤਮ ਨਹੀਂ ਕੀਤਾ ਜਾ ਸਕਦਾ ਤੇ ਨਾ ਖਤਮ ਹੋਣਾ। ਇਸ ਕਰਕੇ ਉਹ ਜਿੰਨੇ ਵੀ ਜਥੇਬੰਦੀਆਂ ਔਰ ਉਹਨਾਂ ਦੇ ਆਗੂਆਂ, ਉਹਨਾਂ ਨੂੰ ਈਗੋ ਛੱਡ ਕੇ ਇਸ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ, ਉਰੇ ਵਾਲਿਆਂ ਨੂੰ ਵੀ ਤੇ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਤੇ ਇਹੀ ਸੰਘਰਸ਼ ਹੀ ਇਹਨਾਂ ਦੀਆਂ ਮੰਗਾਂ ਨੂੰ ਸਿਰੇ ਲਾਉਣ ਦੇ ਵਿੱਚ ਕਾਮਯਾਬ ਹੋਊਗਾ। ਇਹੀ ਸੰਘਰਸ਼ ਹੀ ਇਹਨਾਂ ਨੂੰ ਜਿਹੜੀ ਇਹਨਾਂ ਦੀਆਂ ਸਾਰੀਆਂ ਜਿਹੜੀ ਹੱਕ ਹਕੂਕ ਵਾਲੀਆਂ MSP ਨੂੰ ਕਾਨੂੰਨੀ ਗ੍ਰਾਂਟ ਉਹਦੇ ਸਫਲ ਹੋ ਸਕਦਾ। ਤੇ ਜਿਹੜੀਆਂ ਰਾਜਨੀਤੀ ਕਰ ਰਹੀਆਂ ਲੋਕ ਜਾਂ ਜਿਹੜੇ ਉਹਨਾਂ ਨੂੰ ਜਿਹੜੇ ਕਿਸਾਨਾਂ ਤੇ ਜਿੰਨੇ ਵੀ ਜ਼ੁਲਮ ਹੋਇਆ, ਖਾਲੀ ਇਹ ਨਹੀਂ ਜਿਹੜਾ ਪ੍ਰੀਤਪਾਲ ਨੂੰ ਚੱਕ ਕੇ ਲੈ ਕੇ ਗਏ ਆ, ਸਭ ਦੇ ਸਾਹਮਣੇ ਹਾਈ ਕੋਰਟ ਦੇ ਵਿੱਚ ਉਹ ਕੇਸ ਚੱਲ ਰਿਹਾ ਹਾਈ ਕੋਰਟ ਦੇ ਵਿੱਚ, ਉਹ ਸ਼ਰੇਆਮ ਚੱਕ ਕੇ ਉਹਦੀਆਂ ਦੋ ਦੋ ਥਾਂ ਤੇ ਲੱਤਾਂ ਤੋੜਤੀਆਂ, ਉਹਦੀਆਂ ਖੋਪੜੀਆਂ ਤੋੜਤੀਆਂ, ਉਹਦਾ ਬੁਰਾ ਹਾਲ ਕਰਕੇ ਦਿੱਤਾ, ਉਹ ਸ਼ਰੇਆਮ ਦਾ ਚੱਕ ਕੇ ਲੈ ਗਏ ਆ, ਪਰਚਾ ਫਿਰ ਨਹੀਂ ਕੋਈ ਦਰਜ ਹੋਇਆ। ਸੋ ਇਹ ਜਿਹੜਾ ਜਿੰਨਾ ਵੀ ਹੋਇਆ ਇਸ ਤੋਂ ਪਹਿਲਾਂ ਜਿਹੜਾ 13 ਤਰੀਕ ਨੂੰ ਜਿਹਦੀਆਂ ਲੱਤਾਂ ਉਹਦੇ ਗੋਲੀਆਂ ਵੱਜੀਆਂ, ਲੱਤਾਂ ਟੁੱਟੀਆਂ, ਬੰਦੇ ਨੂੰ ਲਈ ਜਾ ਰਹੇ ਆ, ਵੀਡੀਓ ਬਣੀਆਂ ਵੀ ਆ, ਉਹ ਕਿਹਨੇ ਆਪਣੇ ਆਪ ਤੋੜ ਲਈਆਂ ਉਹਨੇ? ਉਹ ਬੁਲਟ ਤੋਂ ਬਗੈਰ ਟੁੱਟ ਗਈਆਂ। ਆਹ ਜਿਹੜੀਆਂ ਪੈਲੇਟ ਗਨਸ ਆ, ਪੈਲੇਟ ਗਨਸ ਕਸ਼ਮੀਰ ਦੇ ਵਿੱਚ ਇਹਨਾਂ ਨੇ ਵਰਤੀਆਂ ਸੀਗੀਆਂ, ਉਹ ਇਸ ਲਈ ਵਰਤੀਆਂ ਸੀਗੀਆਂ ਵੀ ਉਹ ਕਹਿੰਦੇ ਸੀ ਅੱਗੇ ਤੋਂ ਪਥਰਾਓ ਹੁੰਦਾ, ਪਰ ਜਿਹੜਾ ਉਰੇ ਨਾ ਕੋਈ ਪਥਰਾਅ ਹੋਇਆ, ਨਾ ਇਹਨਾਂ ਨੇ ਕੋਈ ਗੋਲੀ ਚਲਾਈ ਆ, ਤਾਂ ਇੱਥੇ ਗਨਸ ਵਰਤਣ ਦਾ ਮਤਲਬ ਕੀ ਆ? ਇੱਥੇ ਤੁਸੀਂ ਅੱਜ ਜਿਹੜੀ ਤੁਸੀਂ ਟੀਅਰ ਗੈਸ ਸ਼ੈਲਿੰਗ ਵੀ ਹੋ ਰਹੀ ਆ, ਟੀਅਰ ਗੈਸ ਸ਼ੈਲਿੰਗ ਵੀ ਹੋ ਰਹੀ ਆ, ਉਹਦੇ 'ਚ ਕਈ ਇਸ ਤਰ੍ਹਾਂ ਦੇ ਜਿਹੜੀਆਂ ਖਤਰਨਾਕ ਕਿਸਮ ਦੇ ਕੈਮੀਕਲਸ ਆ ਜਿਹੜੇ ਕਿ ਜਿਵੇਂ ਤੁਹਾਡੇ ਕਈ ਬੰਦੇ ਬੇਹੋਸ਼ ਵੀ ਹੋਏ, ਈਵਨ ਇੱਥੋਂ ਇੱਕ ਕਿਸਾਨ ਆਗੂ ਵੀ ਬੇਹੋਸ਼ ਹੋਇਆ, ਮਿਸਟਰ ਡੱਲੇਵਾਲ ਵੀ ਬੇਹੋਸ਼ ਹੋਇਆ, ਉਹ ਵੀ ਉੱਥੇ ਰਜਿੰਦਰਾ ਹਸਪਤਾਲ 'ਚ ਰਿਹਾ। ਸੋ ਕਹਿਣ ਇਹ ਜਿਹੜਾ ਸਿਸਟਮ ਆ, ਤੁਸੀਂ ਆਪਣੇ ਲੋਕਾਂ 'ਤੇ ਕਿਉਂ ਕਰ ਰਹੇ ਹੋ? ਤੁਸੀਂ ਇਹ ਜਲਿਆਂ ਵਾਲਾ ਬਾਗ ਕਿਉਂ ਯਾਦ ਕਰਾਉਣਾ ਚਾਹੁੰਦੇ ਹੋ? ਇਹ ਇੱਦਾਂ ਨਹੀਂ ਕਰਨਾ ਚਾਹੀਦਾ। ਕਿਸਾਨਾਂ ਨੂੰ ਕਿਸਾਨ ਸਮਝੋ, ਇਹ ਤੁਹਾਡੇ ਦੇਸ਼ ਦੇ ਕਿਸਾਨ ਆ। ਇਹਨਾਂ ਜੇ ਇਹ ਕੁਛ ਕਰਦੇ ਆ ਤਾਂ ਹੀ ਤੁਸੀਂ ਜਿਉਂਦੇ ਹੋ। ਜੇ ਇਹਨਾਂ ਦਾ ਹੋਇਆ ਤਾਂ ਹੋਰ ਫਿਰ ਕੰਮ ਸਾਰਾ ਜਿਹੜਾ ਅਪਸੈਟ ਹੋ ਜਾਊਗਾ ਅਤੇ ਜੋ ਤੁਸੀਂ ਏਕਤਾ ਅਖੰਡਤਾ ਦੀ ਗੱਲਾਂ ਕਰਦੇ ਹੋ, ਉਹ ਸੁਪਨੇ ਦੀਆਂ ਗੱਲਾਂ ਹੋ ਜਾਣਗੀਆਂ। ਸੋ ਇਹਨਾਂ ਨੂੰ ਇਹ ਸਮਝਣਾ ਚਾਹੀਦਾ, ਕਿਉਂਕਿ ਵੱਡੇ ਵੱਡੇ ਰਾਜ, ਵੱਡੇ ਵੱਡੇ ਜਿਹੜੇ ਕੰਟੀਨੈਂਟਸ ਉਹ ਖਤਮ ਹੋ ਗਏ। ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ ਵਰਗੇ, ਵੱਡੇ ਵੱਡੇ ਹਿਟਲਰ ਵਰਗੇ ਅਤੇ ਬੜਾ ਜਿਹੜਾ ਨਪੋਲੀਅਨ ਵਰਗੇ ਉਹ ਨਹੀਂ ਰਹੇ ਜਿਹੜੇ ਆਪਣੇ ਨੂੰ ਜੇਤੂ ਜਰਨੈਲ ਮੰਨਦੇ ਸੀਗੇ। ਤਾਂ ਇਹ ਕਿਹੜੇ ਬਾਗ ਦੀ ਮੂਲੀਆਂ? ਇਹਨਾਂ ਨੂੰ ਇਹ ਖਾਲਸੇ ਦੀ ਧਰਤੀ ਆ ਅਤੇ ਖਾਲਸਿਆਂ ਨੂੰ ਪਤਾ ਹੁੰਦਾ ਵੀ ਸੰਘਰਸ਼ ਕਿਵੇਂ, ਜ਼ੁਲਮ ਦੇ ਖਿਲਾਫ ਆਵਾਜ਼ ਚੱਕਣਾ ਖਾਲਸਿਆਂ ਦਾ ਫਰਜ਼ ਬਣਦਾ ਅਤੇ ਇਹ ਆਵਾਜ਼ ਉੱਠਦੀ ਰਹਿਣੀ ਆ ਜਦ ਤੱਕ ਜਿਹੜੀਆਂ ਮੰਗਾਂ ਸਿਰੇ ਨਹੀਂ ਲੱਗਣਗੀਆਂ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨਾਂ ਕਿਸਾਨ ਆਗੂਆਂ ਨੂੰ ਮੈਂ ਸੰਬੋਧਨ ਕਰਨਾ ਚਾਹੁੰਦਾ ਜਿਹੜੇ ਵੱਖੋ ਵੱਖਰੀਆਂ ਆਈਡੀਓਲੋਜੀ ਲੈ ਕੇ ਜਿਹੜੇ ਹੁਣ ਆਨੇ ਬਹਾਨੇ ਪਾਸੇ ਵੜਦੇ ਫਿਰਦੇ ਆ ਆਪਣੀ ਲੀਡਰੀ। ਸਾਨੂੰ ਨਹੀਂ ਪੁੱਛਿਆ ਉਰੇ ਵਿਆਹ ਹੋ ਰਿਹਾ, ਉਰੇ ਨਾ ਡੱਲੇਵਾਲ ਦਾ ਵਿਆਹ ਹੋ ਰਿਹਾ, ਨਾ ਮੇਰਾ ਖਿਆਲ ਪੰਨੂ ਪੰਧੇਰ ਦਾ ਕਿਸੇ ਦਾ ਵਿਆਹ ਹੋ ਰਿਹਾ, ਜਾਂ ਨਾ ਇਹਨਾਂ ਚੋਂ ਕਿਸੇ ਦਾ ਹੋ ਰਿਹਾ ਜਿਹੜਾ ਕਾਰਡ ਦਈਏ।
ਨਹੀਂ, ਕਈ ਕਿਸਾਨ ਜਥੇਬੰਦੀਆਂ ਦੇ ਕਈ ਕਿਸਾਨ ਜਥੇਬੰਦੀਆਂ ਇਹੀ ਕਿਹਾ ਕਿ ਬਿਨਾਂ ਬੁਲਾਏ ਤਾਂ ਵਿਆਹ ਨਹੀਂ ਜਾਂਦੇ ਹੈਗੇ।
ਹਰੇਕ ਨੂੰ ਆਪੋ ਆਪ ਆਪ ਆਉਣਾ ਚਾਹੀਦਾ। ਅਸੀਂ ਆਪਣੇ ਆਪ ਆਏ ਹਾਂ, ਸਾਨੂੰ ਕਾਰਡ ਨਹੀਂ ਦਿਆ ਕਿਸੇ ਨੇ। ਹੱਦ ਹੋ ਗਈ, ਕਮਾਲ ਦੀ ਗੱਲ ਆ। ਇਹ ਕੋਈ ਵਿਆਹ ਨਹੀਂ ਹੈ, ਇਹ ਸੰਘਰਸ਼ ਚੱਲ ਰਿਹਾ। ਇੱਥੇ ਅਸੀਂ ਆਏ ਹਾਂ, ਨਾ ਅਸੀਂ ਇਹਨਾਂ ਨੂੰ ਜਾਣਦੇ ਹਾਂ, ਨਾ ਇਹ ਸਾਨੂੰ ਜਾਣਦੇ ਆ। ਸਾਨੂੰ ਕਿਸੇ ਨੇ ਸੱਦਾ ਨਹੀਂ ਦਿਆ। ਅਸੀਂ ਪਹਿਲਾਂ ਵੀ ਆਉਂਦੇ ਰਹੇ ਹਾਂ, ਪਹਿਲਾਂ ਵੀ ਇਹ ਸਾਡਾ ਤੀਜਾ ਗੇੜਾ ਅੱਜ ਉਰੇ। ਅਤੇ ਇਹ ਕਹਿਣ ਦਾ ਭਾਵ ਇਹ ਆ ਵੀ ਇੱਥੇ ਸਾਡੀ ਪੰਜਾਬੀਆਂ ਦੀ ਇੱਕ ਫਿਤਰਤ ਆ, ਸਾਡਾ ਇੱਕ ਖੂਨ ਆ, ਅਸੀਂ ਜ਼ੁਲਮ ਦੇ ਖਿਲਾਫ ਬੋਲਣਾ। ਸਾਨੂੰ ਗੁਰੂ ਸਾਹਿਬ ਨੇ ਦੱਸਿਆ, ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਕਰਕੇ ਸ਼ਹਾਦਤ ਦਿੱਤੀ ਸੀ ਕਿ ਜ਼ੁਲਮ ਹੋ ਰਿਹਾ ਸੀਗਾ ਉਸ ਸਮੇਂ ਕਸ਼ਮੀਰੀ ਪੰਡਤਾਂ 'ਤੇ, ਅਤੇ ਹੁਣ ਤਾਂ ਸਾਡੇ 'ਤੇ ਆਪ ਜ਼ੁਲਮ ਹੋ ਰਿਹਾ। ਅਸੀਂ ਦੂਜਿਆਂ ਦੀ ਕੀ ਰਾਖੀ ਕਰਾਂਗੇ ਜੇ ਆਪਣੀ ਰਾਖੀ ਆਪ ਨਹੀਂ ਕਰ ਸਕਦੇ? ਅਤੇ ਮੈਂ ਉਹਨਾਂ ਫੌਜਾਂ ਨੂੰ ਵੀ ਕਹਿਣਾ ਜਿਹੜੇ ਕਿ ਸਰਕਾਰੀ ਸਿਕਿਉਰਿਟੀ ਦੇ ਵਿੱਚ ਅਕਾਲ ਪੁਰਖ ਦੀਆਂ ਫੌਜਾਂ ਬਣੀ ਫਿਰਦੇ ਆ, ਵੱਡੀਆਂ ਵੱਡੀਆਂ ਜੈਡ ਸਿਕਿਉਰਿਟੀ 'ਚ ਘੁੰਮ ਰਹੇ ਆ, ਉਹਨਾਂ ਨੂੰ ਵੀ ਅੱਜ ਖੜ੍ਹਨ ਦੀ ਲੋੜ ਆ। ਜਦੋਂ ਖਾਲਸੇ ਨੂੰ ਅਕਾਲ ਪੁਰਖ ਦੀ ਫੌਜ ਦੀ ਲੋੜ ਆ, ਜਾਂ ਉਹਨਾਂ ਫੌਜਾਂ ਨੇ ਵੀ ਨਹੀਂ ਆਉਣਾ, ਫਿਰ ਕਰਾਉਣਾ ਕੀ ਆ? ਸੋ ਮੈਂ ਇਹਨਾਂ ਗੱਲਾਂ ਦੇ ਨਾਲ ਹੀ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇਹ ਜਿਹੜੀਆਂ ਗੱਲਾਂ ਕਿਸਾਨੀ ਹੱਕ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਇਹ ਗੁੰਗੀ ਬੋਲੀ ਸਰਕਾਰ, ਚਾਹੇ ਇੱਥੇ ਵਾਲੀ ਹੈ, ਚਾਹੇ ਉੱਥੇ ਵਾਲੀ ਹੈ, ਜਾਂ ਕਿਤੇ ਹੋਰ ਬੈਠੀ ਆ, ਇਹਨਾਂ ਤੱਕ ਪਹੁੰਚਾਉਂਗੇ। ਅਤੇ ਉਹਨਾਂ ਲੋਕਾਂ ਨੂੰ ਵੀ ਸਾਵਧਾਨ ਕਰਦਾ ਵੀ ਕਿਤੇ ਜਿਹੜੀ ਆ ਪੰਥ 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 ਕਰਦੇ ਹੋਏ ਕਿਤੇ ਫੇਰ ਜਿਹੜਾ ਤੁਸੀਂ ਸਿਸਟਮ ਦੇ ਵਿੱਚ ਕਿਸੇ ਦੇ ਹੱਥ ਠੋਕੇ ਬਣ ਕੇ ਨਾ ਰਹਿ ਜਿਓ, ਕਿਤੇ ਉਹੀ ਕੰਮ ਹੋ ਜਾਵੇ ਪਹਿਲਾਂ ਵਾਲਾ। ਸੋ ਅੱਜ ਜਿਹੜਾ ਸਮੁੱਚਾ ਜਿਹੜਾ ਪੰਜਾਬ ਦੇ ਲੋਕ ਆ, ਪੰਜਾਬ ਦੇ ਨਹੀਂ ਭਾਰਤ ਵਰਸ਼ ਦੇ ਲੋਕ ਸਾਰੇ ਤੇ ਸਾਰਾ ਅੰਤਰਰਾਸ਼ਟਰੀ ਦੇਖ ਰਹੇ ਆ। ਔਰ ਇਹ ਵੀ ਦੇਖੋ, ਇਹਨਾਂ ਅੰਦੋਲਨਾਂ ਕਰਕੇ ਹੀ ਇੰਗਲੈਂਡ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਆਵਾਜ਼ ਉੱਠ ਚੁੱਕੀ ਆ, ਜਿਹੜੇ ਇੰਟਰਨੈਸ਼ਨਲ ਮੀਡੀਆ ਤੇ ਗੱਲ ਚੁੱਕ ਰਹੀ ਆ। ਸਿਰਫ ਗੋਦੀ ਮੀਡੀਆ ਜਿਹੜਾ ਅੱਜ ਇਹਨਾਂ ਨੂੰ ਖਾਲਿਸਤਾਨੀ ਕਹਿ ਰਿਹਾ, ਕਿਸੇ ਨੂੰ ਕੁਛ ਕਹਿ ਰਿਹਾ, ਕਿਸੇ ਨੂੰ ਕਹਿ ਰਿਹਾ, ਉਹਨਾਂ ਨੂੰ ਜਿਹੜੀ ਆ ਸਹੀ ਜਿਹੜਾ ਆਪਣੀ ਪੱਤਰਕਾਰੀ ਜਿਹੜੀ ਦਿਖਾਣੀ ਚਾਹੀਦੀ ਆ, ਸੱਚ ਨੂੰ ਸੱਚ ਕਹਿਣਾ ਚਾਹੀਦਾ, ਝੂਠ ਨੂੰ ਝੂਠ ਕਹਿਣਾ ਚਾਹੀਦਾ। ਇਹ ਆਪਣੇ ਘਰ ਲਈ ਨਹੀਂ, ਸਮੁੱਚੀ ਦੁਨੀਆ ਦੀ ਲੁਕਾਈ ਲਈ ਲੜ ਰਹੇ ਆ ਤੇ ਇਹਨਾਂ ਦਾ ਸਾਥ ਦੇਣ ਦੀ ਲੋੜ ਆ।
ਇਹ ਸਨ ਅਭਿਜੀਤ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਕਿ ਇਹਨਾਂ ਨੇ ਪੰਜਾਬ ਸਰਕਾਰ ਤੇ ਵੀ ਗੰਭੀਰ ਦੋਸ਼ ਲਾਏ ਨੇ, ਉੱਥੇ ਇਹਨਾਂ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਭਿਆਨਕ ਸਿੱਟੇ ਨਿਕਲਣਗੇ। ਸ਼ੰਭੂ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।